ਤੇਰੀ ਯਾਰ ਬਈ ਲੁੱਕ ਪਤਾ ਨਹੀਂ ਕਿਹੜੇ ਐਕਟਰ ਵਰਗੀ ਪੈਂਦੀ ਹੈ, ਕਿਹਦੇ ਵਰਗੀ ਪੈਂਦੀ ਹੈ ਤੂੰ?
ਸਾਊਥ ਦਾ ਮੈਨੂੰ ਲੱਗਦਾ ਕੋਈ ਉਹ।
ਹੈਂ?
ਸਾਊਥ ਸੂਥ ਦਾ ਕੋਈ।
ਜਿਹਦੇ ਲਾਸਟ ਤੇ ਸਭ ਤੋਂ ਚਾਪੜੇ ਪੈਂਦੇ ਹੁੰਦੇ ਆ।
ਹਾਂ।
ਆਪਾਂ ਇਹ ਮੰਨ ਸਕਦੇ ਹਾਂ ਵੀ ਯਾਰ ਕੁੜੀਆਂ ਮੁੰਡੇ ਦੋਨੋਂ ਬਰਾਬਰ ਬਰਾਬਰ ਕੰਮ ਕਰਦੀਆਂ ਨੇ ਜੀ, ਕਿਉਂਕਿ ਦੇਖੋ ਜੇ ਮੁੰਡੇ ਨਾ ਕਮਾਉਣ ਫਿਰ ਵੀ ਕਿਤੇ ਨਾ ਕਿਤੇ ਕੰਮ ਜਾਇਜ਼ ਨਹੀਂ ਹੈਗੇ ਜੀ।
ਹਾਂਜੀ। ਇਹ
ਜੇ ਕੁੜੀਆਂ ਨਾ ਕਮਾਉਣ ਫਿਰ ਵੀ ਕਿਤੇ, ਚਲੋ ਅੱਜ ਦੇ ਸਮੇਂ ਤਾਂ ਕੁੜੀਆਂ ਵੀ ਬਰਾਬਰ ਕੰਮ ਕਰ ਰਹੀਆਂ ਨੇ, ਜੌਬ ਕਰਦੇ ਨੇ, ਵਧੀਆ ਗੱਲ ਹੈ ਜੀ, ਹਨਾ?
ਹਾਂ।
ਪਰ ਇਕੁਅਲ ਹੈਗੀਆਂ ਚੀਜ਼ਾਂ ਜੀ, ਇਹ ਤੁਸੀਂ ਮੰਨਦੇ ਹੋ?
ਥੋੜਾ ਬਹੁਤ, ਬਟ ਕੁੜੀਆਂ ਜ਼ਿਆਦਾ ਕੰਮ ਕਰਦੀਆਂ ਨੇ।
ਆ ਡਾਂਗ ਲੈ ਕੇ ਆਓ ਪਹਿਲਾਂ। ਦੇਖੋ ਜੀ, ਜਿਹੜੇ ਕੰਮ ਤੁਸੀਂ ਕਹਿੰਦੇ ਵੀ ਆਹ, ਕੁੜੀਆਂ ਰੋਟੀਆਂ ਲਾਉਂਦੀਆਂ ਨੇ, ਕੁੜੀਆਂ ਭਾਂਡੇ ਮਾਂਜਦੀਆਂ ਨੇ ਜੀ, ਇਹ ਕਿਤੇ ਨਾ ਕਿਤੇ ਨਾ ਸ਼ੁਰੂ ਤੋਂ ਪੁਰਾਤਨ ਸਮੇਂ ਤੋਂ ਕੰਮ ਆਇਆ, ਇਹ ਕੁੜੀਆਂ ਨੂੰ ਅ, ਕਰਦਾ ਹੈ ਜੀ। ਪਰ ਤੁਹਾਨੂੰ ਇੱਕ ਗੱਲ ਹੋਰ ਵੀ ਕਹਿਣਾ, ਜ਼ਿਆਦਾਤਰ ਤੁਸੀਂ ਕਿਸੇ ਤਕੜੇ ਰੈਸਟੋਰੈਂਟ 'ਚ ਵਗ ਜਿਓ ਵਧੀਆ 'ਚ, ਉਹ ਤੁਹਾਨੂੰ ਜ਼ਿਆਦਾਤਰ ਕੌਣ ਮਿਲਣਗੇ ਜਿਹੜੇ ਸ਼ੈਫ ਹੁੰਦੇ ਨੇ?
ਸ਼ੈਫ ਮੁੰਡੇ ਨੇ। ਮੁੰਡੇ।
ਦੋ ਜਵਾਬ ਜੀ।
ਖਤਮ।
ਹੌਬੀ ਤੁਹਾਡੀ ਕਿਹੜੀ ਕਿਹੜੀਆਂ ਸੀ, ਦੁਬਾਰਾ ਦੱਸਿਓ ਜੀ।
ਬੇਕਿੰਗ, ਰੀਡਿੰਗ ਵਧੀਆ ਲੱਗਦੀ ਹੈ।
ਹੂੰ ਰੀਡਿੰਗ ਰੀਡਿੰਗ that means ਪੜ੍ਹਨਾ ਵਧੀਆ ਲੱਗਦਾ ਤੁਹਾਨੂੰ?
ਹਾਂ। ਨੋਵਲਸ।
ਨੋਵਲਸ ਵਧੀਆ। ਇਹ ਦੇਖੋ ਹੁਣ ਫੇਰ ਤੁਸੀਂ ਮੇਰੇ ਮਨ 'ਚ ਸਵਾਲ ਪੈਦਾ ਕਰਤੇ ਜੀ, ਇਹ ਕੀ ਚੱਕਰ ਕੀ ਹੈ ਜੀ? ਮੰਨ ਲਓ ਵੀ ਦੇਖੋ ਹੁਣ ਆ ਦੇ ਇਹਨੂੰ ਰੀਡਿੰਗ ਵਧੀਆ ਲੱਗਦੀ ਤੁਹਾਨੂੰ? ਮੁੱਖ ਦੀ ਗੱਲ ਆਪਾਂ ਇਹ ਕਹਿੰਦੇ ਵੀ ਜ਼ਿਆਦਾਤਰ ਮੁੰਡੇ ਦਾ ਪੁਆਇੰਟ ਵੀ ਮੁੰਡੇ ਲੌਜੀਕਲੀ ਪੜ੍ਹਦੇ ਤੇ ਕੁੜੀਆਂ ਲਾਉਂਦੇ ਨੇ ਰੱਟਾ।
ਨਹੀਂ।
ਅੱਜ ਵੀ ਨਹੀਂ ਮੰਨਦੀ? ਉਹ ਚੱਕਰ ਨਹੀਂ। ਇੱਕ ਬਈ ਫਿਰ ਹੁਣ ਇਹ ਦੱਸਿਓ ਮੁੰਡਿਓ, ਜਿਵੇਂ ਬਾਈ ਤੁਸੀਂ ਕੰਮ ਦੀ ਗੱਲਬਾਤ ਕੀਤੀ ਸੀ ਵੀ ਕੁੜੀਆਂ ਆਉਂਦੇ ਨੇ ਘਰੇ
ਬਾਈ ਬੇਲੀਆਂ ਬਾਈ।
ਹਾਂ ਸਕੂਨ ਮਿਲਿਆ ਥੋੜਾ ਜਿਹਾ, ਚੱਲ ਸਕੂਨ ਤਾਂ ਵੈਸੇ ਮਿਲਿਆ, ਮਤਲਬ ਕੁੜੀਆਂ ਆਉਂਦੇ ਨੇ ਵਿਹਲੇ ਤੇ ਮੁੰਡੇ ਘਰੇ ਕੰਮ ਕਰਦੇ ਆ, ਇਸ ਗੱਲ ਦੇ ਪੱਕੇ ਹੋ?
ਹਾਂ, ਇਹ ਤਾਂ ਗੱਲ ਬਾਈ
ਹਾਂਜੀ ਹਾਂਜੀ।
ਕੋਈ ਮੁੰਡਾ ਕਹਿੰਦਾ ਵੀ ਬਈ ਮੁੰਡੇ ਮਾੜੇ ਕੰਮ ਨਹੀਂ ਕਰਦੇ, ਕੁੜੀਆਂ ਕੰਮ ਕਰਦੀਆਂ ਨੇ?
ਨਾ ਕਰਦੇ
ਕਰਦੇ
ਪੱਕੇ ਹੋ?
ਆ, ਸਾਰੇ ਕੰਮ ਕਰਦੇ, ਸਾਰੇ ਕੰਮ ਆਉਂਦੇ ਨੇ।
ਜ਼ਿਆਦਾ ਕੰਮ ਆਉਂਦੇ ਨੇ ਸਗੋਂ ਬਾਹਰੋਂ ਵੀ ਯਾਰ ਦੋਸਤ ਵੀ ਸਾਹਮਣੇ ਹੁੰਦੇ ਨੇ ਵੀ ਆਹ ਫੋਨ ਆ ਜਾ ਇੱਧਰੋਂ ਕਰ, ਆਹ ਘਰਦਿਆਂ ਦੇ ਕੰਮ, ਜਾਂ ਕੋਈ ਮਤਲਬ ਰਿਸ਼ਤੇਦਾਰ ਆ ਜਾਂਦੇ ਨੇ, ਯਾਰ ਆਹ ਕਰਕੇ ਆਈ, ਆਹ ਕਰਕੇ, ਕੁੜੀਆਂ ਕਰਦੀਆਂ ਨੇ, ਮੁੰਡੇ ਹੀ ਕਰਨੇ ਪੈਂਦੇ ਨੇ, ਮੁੰਡੇ ਨੂੰ ਹੀ ਕਰਨਾ
ਹਾਂ
ਕੁੜੀਆਂ ਦਾ ਬਈ ਚੁਗਲੀਆਂ ਚੱਲਦੀਆਂ ਨੇ ਕੱਲੀਆਂ ਬਸ,
ਪੈਂਦਾ ਔਖਾ।
ਹਾਂ
ਕੁੜੀਆਂ ਨੂੰ ਕੱਲਾ ਚੁਗਲੀਆਂ ਹੋ ਗਿਆ, ਉਹਨਾਂ ਦਾ ਪਤਾ ਹੁੰਦਾ ਵੀ ਰਿਸ਼ਤੇਦਾਰ ਨਾਲ ਉਹ ਚੁਗਲੀ ਕਰਨੀ ਹੈ, ਫਲਾਣੇ ਨਾਲ ਫੋਨ ਕਰੂੰਗੀ ਮੈਂ।
ਪੂਛ ਲੇਤੇ ਹੈ। ਕੀ ਲੱਗਦਾ ਮੈਮ? ਉਹ ਕਹਿੰਦੇ ਵੀ ਜ਼ਿਆਦਾਤਰ ਜਿਹੜੇ ਕੰਮ ਨੇ ਨਾ ਅਸਲੀ ਕਬੀਲਦਾਰ ਦੇ ਵੀ ਉਹ ਮੁੰਡੇ ਕਰਦੇ ਆ ਜੀ ਤੇ ਕੁੜੀਆਂ ਨੇ ਪਿਓਰ ਆ।
ਹੂੰ।
ਬੇਲੀਆਂ।
ਮੈਂ ਨਹੀਂ ਕਹਿਣਾ, ਇਹਨਾਂ ਨੇ ਕਿਹਾ ਜੀ।
ਕੰਮ ਐਜ਼ ਇਨ ਕਿਹੜੇ ਕੰਮ ਕਰਦੇ ਨੇ ਮੁੰਡੇ ਜਿਹੜੇ ਕੁੜੀਆਂ ਨਹੀਂ ਕਰ ਸਕਦੇ?
ਹਾਊਸ ਹੋਲਡ ਦਾ ਕੰਮ ਕਰ ਹੀ ਨਹੀਂ ਸਕਦੀਆਂ ਕੁੜੀਆਂ।
ਕਰਾਓ ਹੀ ਸਾਰੇ ਕੰਮ ਕਰਾ ਗਿਣਾ ਦਿੰਦੇ ਆ।
ਘਰ ਦਾ ਸਾਰਾ ਕੰਮ ਕੁੜੀਆਂ ਕਰਦੀਆਂ ਨੇ, ਤੁਹਾਡੇ ਤੋਂ ਇੱਕ ਕੰਮ ਨਹੀਂ ਹੁੰਦਾ।
ਚਲੋ ਆ ਲਓ।
ਕਾਹਨੂੰ ਸਾਰੇ ਕੰਮ ਕਰਦੇ।
ਬਈ ਕੁੜੀਆਂ ਕੁੜੀਆਂ ਕੱਲੀਆਂ ਰੋਟੀਆਂ ਪਕਾਉਂਦੀਆਂ ਨੇ, ਮੁੰਡਿਆਂ ਦਾ ਖੇਤ ਦਾ ਕੰਮ ਹੋ ਗਿਆ, ਜਿਵੇਂ ਮੈਂ ਜ਼ਿਮੀਂਦਾਰ ਜ਼ਿਮੀਂਦਾਰਾਂ ਜਵਾਕ ਆ ਵੀ
ਪੰਜਾਬੀ ਆ ਜੀ।
ਹਾਂ
ਸਾਡਾ ਸਾਰਾ ਕੰਮਕਾਰ ਵੀ ਮਤਲਬ ਅਸੀਂ ਕਰਦੇ ਹਾਂ ਘਰੇ।
ਉਹ ਕੀ ਪਤਾ ਹਰਾ ਚਾਰਾ ਲੈ ਕੇ ਆਉਂਦੀ ਹੋਵੇ।
ਹਾਂ ਬਈ, ਕੀ ਪਤਾ ਬਾਕੀ ਅਗਲੀ ਉਹ ਵੀ ਜ਼ਿਮੀਂਦਾਰਾਂ ਦੀ ਕੁੜੀ ਹੋਵੇ, ਕਿਹਦਾ ਕੱਖ ਵੱਢਣ ਜਾਂਦੀ ਹੋਵੇ।
ਪੁੱਛ ਲੈ ਬਈ। ਹਾਂਜੀ ਓਏ ਫਨ ਐਵੇਂ ਨਹੀਂ ਫਨ ਲੈਣਾ, ਹੋਰ ਪਾਸੇ ਬਾਗੀ ਸੀ। ਕੰਮ ਦੀ ਗੱਲ ਚੱਲਦੀ ਹੈ ਜੀ। ਉਹ ਕਹਿੰਦੇ ਵੀ ਜਿਹੜੇ ਜ਼ਿਆਦਾਤਰ ਦੇ ਅ, ਅਸੀਂ ਮੇਨ ਮੇਨ ਕੰਮਾਂ ਦੀ ਗੱਲਬਾਤ ਕਰੀ ਤਾਂ ਜ਼ਿਆਦਾਤਰ ਕੀ ਆ, ਮੁੰਡੇ ਕੰਮ ਕਰਦੇ, ਕੁੜੀਆਂ ਨਹੀਂ ਕੰਮ ਕਰਦੀਆਂ ਜੀ, ਜਿਹੜੇ ਮੇਨ ਮੇਨ ਕਬੀਲਦਾਰੀ ਦੇ ਕੰਮ ਹੈ ਜੀ।
ਮੇਨ ਕੰਮ क्यों नहीं करते?
ਹਾਂ, ਰਿਸਪੌਂਸਿਬਿਲਟੀ ਵਾਲੇ ਕੰਮ।
जॉब अपॉर्चुनिटीज गर्ल्स के लिए इक्वल है, प्रपोर्शन देख लो, वर्ल्ड ग्राफ निकाल लो कोई भी, उसमें पॉपुलेशन इक्वल हो रही है, girls working and boys working in the same corporate.
ਹੂੰ ਹੂੰ
बस सैलरी डिफरेंस है which is wrong obviously.
ਇਹਨਾਂ ਨੇ ਸੇਮ ਕਿਹਾਗਾ, ਮਤਲਬ ਸੇਮ ਹੈ ਜ- ਜੋ ਕੰਮ ਕਰਦੇ ਨੇ ਘਰ ਦਾ, ਬਟ ਐ it means ਐ ਥੋੜੀ ਆ ਵੀ ਜ਼ਿਆਦਾ ਨੇ ਕੁੜੀਆਂ।
नहीं, गर्ल्स घर का भी काम करती है, बाहर का भी करती है।
ਚਲੋ ਚਲੋ ਇਹ ਗੱਲ ਠੀਕ ਆ ਜੀ, ਇਹਨਾਂ ਦੀ ਮੰਨਣ ਵਾਲੀ ਆ ਵੀ ਇਹ ਸਹੀ ਆ ਇਹਨਾਂ ਐਜ਼ ਅ ਫੀਲਡ, ਮਤਲਬ ਕੀ ਕਹਿ ਰਹੇ ਨੇ ਵੀ ਕੰਮ ਵੀ ਕਰਦੀਆਂ ਨੇ ਤੇ ਘਰ ਦਾ ਕੰਮ ਵੀ ਕਰਦੇ ਨੇ, ਕਿਉਂਕਿ ਮੈਂ ਦੇਖੇ ਨੇ ਆਪਦੇ ਵਾਈਫ ਕਰਦੇ, ਬਟ ਵਿਹਲੇ ਨਾਲ ਤਾਂ ਵਿਹਲੇ ਹੀ ਰਹਿੰਦੇ ਨੇ ਜ਼ਿਆਦਾ ਤਾਂ।
ਹਾਂ, ਕਹੀ ਗਿਆ ਨਾਲ ਤੇ ਕਰਦਾ ਕਰੋ ਯਾਰ।
ਬॉयਜ਼ ਨਹੀਂ ਨੀਚੇ ਸੁੱਟਣੇ।
ਇਹ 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 ਵੀ ਤਾਂ ਗੱਲ ਹੈਗੀ ਜੀ। नहीं, वो जॉब वाली बात नहीं कर रहे, जो घर की कबीलदारी वाले क- काम होते हैं।
ਹਾਂ, ਉਹ ਉਹ ਪੁਆਇੰਟ ਇਹਨਾਂ ਦਾ ਸਹੀ ਹੈ, ਮੈਂ ਮੰਨਦਾ ਵੀ ਉਹ ਫਿਫਟੀ ਫਿਫਟੀ ਆ, ਦੇਖੋ ਬੈਲੈਂਸ ਕਰਨਾ ਪੈਂਦਾ, ਠੀਕ ਹੈ, ਵੀ ਉਹ ਲਾਈਫ ਚਲੋ ਉਹ ਨਾ- ਇਹਨਾਂ ਦੇ ਨੇ, ਮੈਂ ਇਹਨਾਂ ਨੂੰ ਕਿਹਾ ਨਹੀਂ ਕਦੇ ਵੀ ਤੁਸੀਂ ਜੌਬ ਕਰੋ, ਠੀਕ ਹੈ, ਕਿਉਂਕਿ ਮੈਂ ਆਪਦੀ ਸੈਲਰੀ 'ਚ ਇਹਨਾਂ ਨੂੰ ਦੇ ਦੇਣਾ, ਠੀਕ ਹੈ ਜੀ, ਤੇ ਇਹਨਾਂ ਦੀ ਆਪਦੀ ਉਹ ਹੁੰਦੀ ਆ ਕੁਆਂਟੀਟੀ ਵੀ ਮੈਂ ਇਕੁਅਲੀ ਲੈਵਲ 'ਤੇ ਉਹ ਕਰ ਲੂੰਗੀ, ਠੀਕ ਹੈ ਨਾ, ਵੀ ਮੈਂ ਆਪਦਾ ਸੈੱਟ ਕਰ ਲੂੰਗੀ, ਆਪਦਾ ਉਹ ਨਹੀਂ ਹੈਗਾ ਮੈਨੂੰ ਕੋਈ ਹੋਰ।
हम्म ਬਿਲਕੁਲ ਬਿਲਕੁਲ। ਮਤਲਬ ਜੋ ਕਬੀਲਦਾਰੀ ਚਲਾਉਣੀ ਹੋਵੇ ਉਹ ਤਾਂ ਤੁਸੀਂ ਦੇਖਦੇ ਹੋ, मतलब जो कबीलदारी वाले काम होते हैं ना।
ਹਾਂ ਹਾਂ, ਚਲੋ ਇਹਨਾਂ ਨੂੰ ਕੈਲਕੂਲੇਸ਼ਨ ਲਾ ਕੇ ਦੇਖ ਲਓ, ਕਹੋ ਕੈਲਕੂਲੇਸ਼ਨ ਕਰਦੀ ਕੋਈ ਵੀ, ਮਤਲਬ ਕਿ ਇਹਨਾਂ ਦੇ ਮਦਰ
हाँ,
ਬਈ ਕੰਮ ਪੁੱਛੋ ਇਹਨਾਂ ਤੋਂ ਪਹਿਲਾਂ, ਘਰ ਦੇ ਕੰਮ ਪੁੱਛੋ ਵੀ ਮੇਨ ਮੇਨ ਕੰਮ ਦੱਸੋ ਵੀ ਕਿਹੜੇ ਕੁੜੀਆਂ ਕਰਦੀਆਂ, ਫਿਰ ਮੁੰਡੇ ਗਿਣਾਉਣਗੇ ਵੀ ਕਿਹੜੇ ਕਿਹੜੇ ਕਰਦੇ।
ਹੋਣਗੇ। ਹਾਂ ਜੀ,
जो घर के काम होते हैं कबीलदारी वाले, वो क्या क्या करती हैं लड़कियां आपके हिसाब से?
फाइनेंसेस मॉनिटर करते हैं। ओके, बॉयज अर्न करते हैं बट उसको फाइनेंस मैनेज गर्ल्स करती है कि ओवर एक्सपेंडिचर ना हो जाए। शॉपिंग एज if boys तो करते ही नहीं है ना।
ਫਾਈਨੈਂਸ ਕੈਸੇ ਮੈਨੇਜ ਕੈਸ
फाइनेंस मैनेज करना घर का कि ओवर एक्सपेंडिचर ना हो मंथली।
ਤੇਰੇ ਵਾਲਾ ਖਾਣ ਲੱਗ ਗਈਆਂ ਦੇਖ ਕੇ।
ਨਹੀਂ ਕੈਸੇ ਨਹੀਂ, ਇਹਨਾਂ ਨਾਲ ਹੀ ਮੈਂ ਮਤਲਬ ਕਿ ਉਹਨਾਂ ਨੂੰ ਡਾਇਰੈਕਟਲੀ ਇਹਨਾਂ ਦੇ ਵਿਊ ਪੁਆਇੰਟ ਨਾਲ ਹੀ ਕਹਿ ਰਿਹਾ ਗਾ
ਬਈ ਉਹ ਸਿੱਧੀ ਗੱਲ ਉਹਦਾ।
ਹਾਂ ਹਾਂ
ਵੀ ਇਹ ਵੀ ਗਰਲਸ ਹੀ ਹੈ ਇੱਕ ਹਿਸਾਬ ਦੇ, ਮਤਲਬ ਫਾਈਨੈਂਸ਼ਲੀ ਮੈਂ ਦੇਖਿਆ ਨਹੀਂਗਾ ਵੀ ਕਿੰਨਾ ਕੁੜੀਆਂ ਉਹ ਕਰਦੀਆਂ ਨੇ।
ਹਾਂ ਹੈ
ਮਤਲਬ ਕਿ ਹੁਣ ਤੱਕ ਟੂ ਬੀ ਹੋਨੈਸਟ, ਮਤਲਬ ਵੀ ਮੇਰੇ ਲਾਈਫ 'ਚ ਕਾਫੀ ਕੁੜੀਆਂ ਨਹੀਂ, ਉਹਨਾਂ ਨੂੰ ਰੱਤਾ ਫਰਕ ਨਹੀਂ ਹੈਗਾ, ਮਤਲਬ ਰਹੀਆਂ ਸੀ, ਮਤਲਬ ਫਰੈਂਡ ਸੀ ਮੇਰੀਆਂ as a
friend ਸੀ, ਸ਼ੁਕਰ ਆ ਗੈਪ ਘੱਟ ਦਿਆ ਕਰੋ, ਤੂੰ ਕਰਵਾਏਗਾ ਸਾਰਾ ਕੁਝ ਕੰਮ।
as as a friend ਸੀ ਆ, ਉਹਨਾਂ ਨੂੰ ਜੇ ਕੈਲਕੂਲੇਸ਼ਨ ਵੀ ਕਹਿ ਦੇ, ਈਵਨ ਮੇਰੇ ਨਾਲ ਇੱਕ ਫਰੈਂਡ ਸੀ, ਅਸੀਂ ਗੂਗਲ ਪੇ ਕਰਨ ਗਏ, ਚਿਪਸ ਲਏ, ਉਹ ਲਏ, ਠੀਕ ਆ, ਉਹ ਕਹਿੰਦਾ ਸੱਠ ਰੁਪਏ ਹੋ ਗਏ, ਮੈਂ ਕਿਹਾ ਚਾਲੀ ਰੁਪਏ ਹੋਏ ਨੇ, ਉਹਨੇ ਚੱਕ ਕੇ ਸੱਠ ਰੁਪਏ ਕਰਤੇ।
ਹੂੰ
ਜੋ ਬੰਦਾ ਸ- ਸਾਹਮਣੇ ਵਾਲਾ ਕਹੂ ਕੁੜੀ ਨੂੰ ਵੀ ਇੰਨੇ ਹੋ ਗਏ, ਇਹਨਾਂ ਨੇ ਪੁੱਛਣਾ ਨਹੀਂ ਵੀ ਇੰਨੇ ਕਿਉਂ ਹੋਏ, ਆਪਣੇ ਵਾਲੇ ਕਹਿਣਗੇ ਯਾਰ ਆਹ ਤਾਂ ਇੰਨੇ ਦਾ ਗਾ, ਇੰਨੇ ਕਿਉਂ।
ਹਾਂ,
ਆਪਾਂ ਬੱਸ ਸਟੈਂਡ ਤੇ ਵੀ ਲੜਦੇ ਆ ਵੀ ਪੰਜ ਰੁਪਏ ਵੱਧ ਕਿਉਂ ਦੇ ਦਿੱਤੇ ਤਾ, ਠੀਕ ਹੈ ਨਾ ਜੀ।
ਸਹੀ ਗੱਲ ਹੈ, ਸਹੀ।
ਤੇ ਇਹ 'ਚ ਕਿਵੇਂ ਫਾਈਨੈਂਸ਼ਲੀ ਉਹ ਹੋਣਗੇ, ਇਕੁਅਲੀ ਕਿਵੇਂ ਰੱਖਣੇ ਆ?
ਚਲੋ ਐਗਜ਼ਾਮਪਲ ਪੁੱਛ ਲੈਂਦੇ ਹਾਂ, ਕੀ ਪਤਾ ਕੋਈ ਨਾ ਕੋਈ ਹੋਵੇ।
ਹਾਂ,
ਹਾਂ ਜੀ।
बार्गेनिंग स्किल्स गर्ल्स की ज़्यादा अच्छी होती है।
ਨਹੀਂ ਹੈਗੀਆਂ।
बार्गेन सीरियसली, शॉपिंग में जाते हैं बार्गेन करते हैं हम ज़्यादा। बॉयज जो होते हैं चलो जा, जाने दो रहने दो let it be, girls ज़्यादा करती है बार्गेनिंग।
ਦੇਖੋ ਚਲੋ ਆਪਣਾ ਆਪਣਾ ਲੇਟੈਸਟ ਮਤਲਬ ਹੁਣ ਖੁੱਲਿਆ ਪਟਿਆਲੇ ਜ਼ੂਡੀਓ, ਹਨਾ, ਸਭ ਤੋਂ ਸਸਤੀ ਮਾਰਕੀਟ ਆ ਉੱਥੇ ਮੈਂ ਸੇਲ ਦੀ, ਠੀਕ ਹੈ।
ਹੂੰ ਹੂੰ ਬਿਲਕੁਲ।
ਅਸੀਂ ਬਾਗੇ ਜੀ, ਅਸੀਂ ਜਾਂਦੇ ਹੁੰਦੇ ਹਾਂ, ਠੀਕ ਆ, ਉੱਥੇ ਜਿੰਨੀਆਂ ਕੁੜੀਆਂ ਨੇ ਉਹਨਾਂ ਨੇ ਕਿਤੇ ਨਹੀਂ ਦੇਖਣਾ ਵੀ ਕਿੰਨੇ ਆਹ ਕਿੰਨੇ ਦਾ, ਆਹ ਕਿੰਨੇ ਦਾ। ਆਪਣੇ ਵਾਲੇ ਮੁੰਡੇ ਜਾਣਗੇ, ਉਹ ਆਹ ਸ਼ਰਟ ਸੌ ਰੁਪਏ ਦੀ ਆ, ਚੱਕ ਲਓ, ਹਨਾ ਜੀ।
ਚੱਕ ਲਓ, ਇਹ ਗੱਲ ਕਰ।
ਫਿਰ ਫਿਰ ਉਹ ਕਿਵੇਂ ਕੁਆਂਟੀਟੀ, ਮਤਲਬ ਕਿ ਇਨ ਦੀ ਸੈਂਸ ਇਹ ਕਹਿਣਾ ਮ- ਮੇਰਾ ਪੁਆਇੰਟ ਆਫ View ਇਹ ਆ ਵੀ ਉਹ ਕਿਵੇਂ ਸਾਰਾ ਮੈਨੇਜ ਕਰਦੇ ਨੇ। ਫਾਈਨੈਂਸ਼ਲੀ ਜ਼ੀਰੋ ਆ ਮੇ ਵੀ ਕੁੜੀਆਂ, ਮਤਲਬ ਮੈਂ ਇਹ ਨਹੀਂ ਕਹਿੰਦਾ ਵੀ ਸਾਰੀਆਂ ਹੀ ਨੇ, ਦੇਖੋ ਠੀਕ ਹੈ ਜੀ, ਫਿਫਟੀ ਫਿਫਟੀ ਆ, but as compare to boys ਉਹ ਥੋੜੇ ਨੇ।
Finance minister कौन है इंडिया का?
ਇਹ ਨਹੀਂ ਮੁਝੇ ਪਤਾ,
It's a girl, woman. Just saying, finance में जीरो नहीं होते।
ਮੈਂ ਐ ਤਾਂ ਐ ਤਾਂ ਨਹੀਂ ਕਿਹਾ ਵੀ ਜਮੀ ਨਹੀਂ, ਜਮੀ ਨਹੀਂ ਪਤਾ।
ਮੇਰੀ ਗੱਲ ਸੁਣੋ, ਜੇ ਦੋ ਚਾਰ ਮਿੰਟ ਕੰਮ ਚੱਲ ਪਿਆ ਰੋੜੇ ਚੱਲਣ ਵਾਲੀ ਹੈ, ਆਪਾਂ ਮੁੱਦਾ ਕੋਈ ਹੋਰ ਛੇੜ ਲੈਣਾ ਬਹੁਤਾ ਫਾਇਦਾ ਨਹੀਂ।
ਪੂਰੇ ਕਲਾਸਾਂ ਜਿਹੜਾ ਡਾਂਗਾਂ ਚੱਲਣਗੀਆਂ ਬਾਈ।
ਚਲੋ ਉਹਨਾਂ ਨੇ ਐਡ ਵੀ ਕਰਤਾ, ਜੀ ਐਸ ਟੀ ਉਹ ਵੀ ਲਾ ਰਹੇ ਨੇ ਕਿ ਹੋਰ ਨੇ?
ਨਹੀਂ, ਹੋਰ ਹੈ।
ਚਲੋ ਮੈਨੂੰ ਇਹਨਾਂ ਬਾਰੇ ਨੌਲੇਜ ਨਹੀਂ ਸੀ ਇਹ ਚੀਜ਼ ਬਾਰੇ,
ਉਹੀ ਨਾ, ਫਿਰ ਲੌਜੀਕਲ ਥਿੰਕਿੰਗ ਹੁੰਦੀ ਹੈ ਕੁਛ।
ਬਟ ਮੈਂ ਨਹੀਂ ਮੰਨਦਾ ਇਹ।
ਚਲੋ ਲੌਜੀਕਲੀ ਥਿੰਕਿੰਗ ਆਪਾਂ ਅਹ, ਤੁਹਾਡੇ ਨਾਲ ਐਗਰੀ ਕਰਦੇ ਹਾਂ। ਚਲੋ ਫਾਈਨੈਂਸ਼ੀਅਲੀ ਤੁਸੀਂ ਕਹਿੰਦੇ ਵੀ ਕਿਤੇ ਨਾ ਕਿਤੇ ਜਿਹੜੀਆਂ ਕੁੜੀਆਂ ਨੇ ਇਸ ਚੀਜ਼ ਦੇ ਵਿੱਚ ਅੱਗੇ ਹੈ, ਅਸੀਂ ਮਾੜਾ ਨਹੀਂ ਕਹਿੰਦੇ, ਇਕੁਅਲ ਹੈ, ਇਕੁਅਲ
ਇਕੁਅਲ ਹੈ।
ਹਾਂਜੀ,
ਇਕੁਅਲ ਕਹਿ ਦੋ ਨਾ ਫਿਰ ਜੀ, ਮੁੰਡਿਆਂ ਨੂੰ ਸਿੱਟੋ ਨਾ ਜੀ, ਫਿਰ ਫਿਰ ਖੂਨ ਖੌਲਦਾ ਜੀ ਇੱਧਰ ਖੂਨ।
ਹੂੰ। ਮੈਂ ਤਾਂ ਸਿੱਟਾ ਹੀ ਨਹੀਂ।
ਚਲੋ ਮੈਂ ਦੱਸ ਦੇਣਾ ਫਿਰ।
ਚਲੋ ਮੁੱਕਦੀ ਗੱਲ ਮਤਲਬ ਇਹ ਕਹਿ ਦਈਏ ਵੀ ਚਲੋ ਕੁੜੀਆਂ ਵੀ ਬਈ ਕੰਮ ਕਰਦੀਆਂ ਨੇ ਤੇ ਮੁੰਡੇ ਵੀ ਕੰਮ ਕਰਦੇ, ਕਹਿ ਦਈਏ
ਹਾਂਜੀ ਬਿਲਕੁਲ।
ਕਹਿਣਾ ਹੀ ਪਊਗਾ ਜੀ। ਚੱਲ ਮਨ ਰੱਖਣ ਨੂੰ ਕਹਿ ਦੋ ਜੀ।
ਤਾਂ ਮੁੰਡੇ ਮੰਨ ਲਈਏ। ਦੇਖੋ ਇਹ ਗੱਲ ਦੀ ਹੁਣ
ਓਕੇ।
ਨਹੀਂ, ਜਿਹੜੇ ਘਰ ਦੇ ਨਹੀਂ ਕੰਮ ਹੁੰਦੇ, ਘਰ ਦੇ ਜੀ, ਘਰ ਦੇ ਕੰਮ ਇਨ ਦਾ ਸੈਂਸ
ਹੂੰ ਹੂੰ।
ਪੋਚੇ ਲਾ ਲਏ, ਅੱਜ ਕੱਲ੍ਹ ਮੁੰਡੇ ਵੀ ਕਰਦੇ ਨੇ ਜੀ ਇਹ ਚੀਜ਼ਾਂ।
ਮੈਂ ਸਾਰੇ ਕੰਮ ਕਰਦਾ ਹੀ, ਰੋਟੀ ਆਪ ਬਣਾਉਣਾ ਗਾ, ਸਾਰੇ ਕੰਮ ਕਰਦਾ ਹੀ।
ਮੈਂ ਵਿਆਹ ਤੋਂ ਪਹਿਲਾਂ ਸਾਰਾ ਕੁਝ ਹੀ ਕਰਦਾ ਸੀ, ਪਹਿਲਾਂ ਮੈਂ ਸਾਰਾ ਕੁਝ ਹੀ ਕਰਦਾ ਸੀ।
ਵਿਆਹ ਤੋਂ
ਮੈਂ ਹੁਣ ਸਾਰੇ ਕੰਮ ਕਰਦਾ ਹੀ, ਇਹ ਚ ਕੀ ਉਹ ਹੋਈ।
ਦੇਖੋ ਆਪਾਂ ਇਹ ਨਹੀਂ ਕਹਿੰਦੇ ਵੀ ਕੁੜੀਆਂ ਹੀ ਇਹ ਕੰਮ ਕਰਨ, ਕਿਉਂਕਿ ਉਹ ਇਹ ਚੀਜ਼ ਲਈ ਬਣੀਆਂ ਵੀ ਨਹੀਂ ਹੈਗੀਆਂ। ਇਹ ਤਾਂ ਬਸ ਆਪਣਾ ਪੁਰਾਣਾ ਮਤਲਬ ਕਿ ਉਹ ਵੀ ਇਹ ਕੁੜੀ ਇਹੀ ਚੀਜ਼ ਕਰੂਗੀ, ਠੀਕ ਹੈ ਨਾ।
ਉਹ ਚੀਜ਼ ਆ ਕਿ ਵੀ ਯਾਰ ਹਾਂ ਵੀ ਕੁੜੀਆਂ ਨੇ,
ਐਂ ਤਾਂ ਜੋਬ ਵੀ ਨਹੀਂ ਸੀ ਕੁੜੀਆਂ ਦੇ ਲਈ, ਬਟ ਆਪਾਂ ਕਿਉਂ ਆਪਾਂ ਇੱਕ ਦੂਜੇ ਨੂੰ ਭੇਦਭਾਵ ਕਰੀਏ, ਠੀਕ ਹੈ ਨਾ। ਜੋ ਕੁੜੀ ਕਰ ਸਕਦੀ ਆ ਉਹ ਮੁੰਡਾ ਵੀ ਨਹੀਂ ਕਰ ਸਕਦਾ, ਜੋ ਮੁੰਡਾ ਕਰ ਸਕਦਾ ਉਹ ਕੁੜੀ ਵੀ ਨਹੀਂ ਕਰ ਸਕਦੀ। ਦੇਖੋ ਇਕੁਅਲ ਹੀ ਆ।
ਹਾਂ ਵੀ ਇਹ ਇਕੁਅਲ ਹੈ, ਇਕੁਅਲ ਕਹਦੇ ਮਿੱਤਰੋ, ਕਿਉਂਕਿ ਦੇਖੋ ਅਹ, ਪੰਜਾਬੀ ਚ ਕਿ ਵੀ ਜਿਹੜਾ ਸੰਸਾਰ ਦੀ ਗੱਲ ਦੇਖੋ ਵੀ ਸੰਸਾਰ ਨਾ ਤਾਂ ਕੁੜੀ ਬਿਨਾਂ ਚੱਲੇ ਤਾਂ ਨਾ ਹੀ ਚੱਲੇ ਬਸ, ਠੀਕ ਹੈ।
ਹਾਂਜੀ।
ਆਪਾਂ ਇਹ ਮੁੱਦੇ ਨੂੰ ਨਾ ਵਧਾਈਏ, ਠੰਡਾ ਕਰ ਦਿੰਦੇ ਜੀ, ਠੀਕ ਹੈ ਜੀ। ਹੁਣ ਗੱਲ ਆਈ ਜੀ ਚਲੋ ਆਪਣੀ ਅਹ, ਅਹ, ਸ਼ੌਂਕਾਂ ਦੀ, ਸੌਰੀ ਹੌਬੀਜ਼ ਦੀ। ਹੌਬੀਜ਼ ਤੁਹਾਡੀ ਕਿਹੜੀਆਂ ਸੀ ਦੁਬਾਰਾ ਦੱਸਿਓ ਜੀ।
ਬੇਕਿੰਗ, ਰੀਡਿੰਗ ਵਧੀਆ ਲੱਗਦੀ ਹੈ।
ਹੂੰ ਰੀਡਿੰਗ, ਰੀਡਿੰਗ that means ਪੜ੍ਹਨਾ ਵਧੀਆ ਲੱਗਦਾ ਤੁਹਾਨੂੰ, ਨੋਵਲਸ ਵਧੀਆ।
ਹਾਂ। ਨੋਵਲਸ।
ਇਹ ਦੇਖੋ ਹੁਣ ਫੇਰ ਤੁਸੀਂ ਮੇਰੇ ਮਨ ਸਵਾਲ ਪੈਦਾ ਕਰਤੇ ਜੀ, ਇਹ ਕੀ ਚੱਕਰ ਕੀ ਹੈ ਜੀ ਮੰਨ ਲਓ ਵੀ ਦੇਖੋ ਹੁਣ ਆ ਦੇ ਇਹਨੂੰ ਰੀਡਿੰਗ ਵਧੀਆ ਲੱਗਦੀ ਤੁਹਾਨੂੰ? ਉਹੀ ਗੱਲ ਕਰੋ ਵੀ ਇਹੀ ਗੱਲ ਕੁੜੀਆਂ ਕਿਉਂ ਕਹਿੰਦੇ ਨੇ ਵੀ ਸੱਚੀ ਵੀ ਤੁਸੀਂ ਇੰਨਾ ਪੜ੍ਹਦੇ ਇੰਨਾ ਹੁੰਦੇ ਹੋ, ਜਾਂ ਇਹ ਗੱਲ ਵੀ ਉਹੀ ਬਟਰਿੰਗ ਹੁੰਦੀ ਹੈ, ਬਟਰਿੰਗ ਵੀ
ਪੰਪ ਭਰਨਾ ਬਈ।
ਨਹੀਂ, ਜੈਨੂਇਨਲੀ I read, ਪੜ੍ਹਦੀ ਹਾਂ ਜੈਨੂਇਨਲੀ।
ਹਾਂ ਬਾਪ ਭਰਨਾ ਜੈਨੂਅਲੀ ਪੜ੍ਹਦੇ ਹੋ ਜੀ, ਠੀਕ ਹੈ ਜੀ, ਠੀਕ ਹੈ।
ਹੂੰ।
ਚਲੋ ਮਤਲਬ ਓਵਰਆਲ ਤੁਹਾਨੂੰ ਵਧੀਆ ਲਾਈਫ ਟੱਪੀ ਜਾਂਦੀ ਹੈ ਜੀ, ਘਰ ਪਰਿਵਾਰ ਦੇ ਸਭ ਖੁਸ਼ ਹੈ ਜੀ, ਠੀਕ ਹੈ ਜੀ।
ਹੂੰ। ਹਾਂਜੀ।
ਆਹ ਤੁਹਾਡੇ ਡੈਡੀ ਤੁਹਾਡੇ ਆਰਮੀ ਆਫੀਸਰ ਜੀ, ਸੋ ਤੁਹਾਡੇ ਜ਼ਰੂਰ ਉਹਨਾਂ ਨੂੰ ਭਾਈ ਸਲੂਟ ਹੈ ਜੀ, ਠੀਕ ਹੈ।
ਮੰਮਾ ਵੀ।
ਹਾਂ ਮੰਮਾ ਵੀ ਆਰਮੀ 'ਚ ਹੈ ਜੀ, ਕਿਆ ਬਾਤ ਹੈ। ਸੋ ਭਾਈ ਕੁੜੀ ਵਿਚਾਰੀ ਤੁਹਾਡੀ ਬਹੁਤ ਚੰਗੀ ਹੈ, ਮਾਈਂਡ ਵਾਲੀ ਹੈ ਤੇ ਵਧੀਆ ਅੱਗੇ ਲਾਈਫ 'ਚ ਚੰਗਾ ਸੈਟਲ ਹੋਊਗੀ। ਬਹੁਤ ਵਧੀਆ ਗੱਲਬਾਤ ਕਰਕੇ, nice to meet you, thank you so much ma'am. So ਹੋਰਾਂ ਬੱਚਿਆਂ ਨਾਲ ਗੱਲਬਾਤ ਕਰ ਲਈਏ। ਕਿਆ ਬਾਤ, ਮੈਂ ਤੁਹਾਡੀ ਬਹੁਤ ਸੋਹਣੀ ਜਿਹੜੀ ਵੀਡੀਓ ਸ਼ੂਟ ਹੈ ਹੋ ਰਹੀ ਹੈ ਜੀ। ਸੋ ਇੱਧਰ ਸਾਡੇ ਨਾਲ ਦੋ ਭਰਾ ਹੋਰ ਪਿੱਛੇ ਬੈਠੇ ਗੱਲਬਾਤ ਕਰਦੇ ਆ। ਤੇਰੀ ਆ ਭਾਈ ਲੁੱਕ ਪਤਾ ਨਹੀਂ ਕਿਹੜੇ ਐਕਟਰ ਵਰਗੀ ਕਹਿੰਦੀ ਹੈ, ਕਿਹਦੇ ਵਰਗੀ ਪੈਂਦੀ ਤੂੰ?
ਸਾਊਥ ਦਾ ਬੰਦਾ ਦਾ ਕੋਈ ਉਹ।
ਹੈਂ?
ਸਾਊਥ ਸੂਥ ਦਾ ਕੋਈ।
ਜਿਹਦੇ ਲਾਸਟ ਤੇ ਸਭ ਤੋਂ ਵੱਧ ਚਾਪੜੇ ਪੈਂਦੇ ਹੁੰਦੇ ਆ।
ਹਾਂ।
ਠੀਕ ਹੈ ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ, ਨਾਮ ਕੀ ਹੈ ਜੀ?
ਮੇਰਾ ਕਰਨ ਵੀਰੇ।
ਕਰਨ ਬਾਈ, ਕਿੱਥੋਂ ਬਾਈ?
ਕਾਂਲੇ ਤੋਂ।
ਕਾਂਝਲੇ ਤੋਂ ਬਾਈ। ਕਾਂਝਲੇ ਖਾਸ ਖਾਸ ਗੱਲਾਂ ਕੀ ਲੱਗਦੀਆਂ ਨੇ?
ਖਾਸ ਤਾਂ ਕੁਝ ਨਹੀਂ, ਅਸੀਂ ਬਸ ਖਾਸ।
ਠੀਕ ਹੈ, ਵਧੀਆ ਗੱਲ ਹੈ। ਸ਼ੌਂਕ ਕੀ ਕੀ ਰੱਖਦੇ ਹੋ?
ਸ਼ੌਂਕ ਬਸ ਫਿਰਨ ਦਾ।
ਫਿਰਨ ਦਾ।
ਵਿਹਲੇ ਰਹਿ ਲਏ, ਫਿਰ ਲਏ ਬਸ।
ਹੂੰ ਕਿੱਥੇ ਕਿੱਥੇ ਫਿਰਦੇ ਹੋ?
ਜਿੱਥੇ ਜੀ ਕਰੇ।
ਬੁਆਇਜ਼ ਵਿਹਲੇ ਨੇ ਵੀਰੇ।
ਤੁਸੀਂ ਡਾਂਗਾ ਚਲਾਓਗੇ, ਹਟਦੇ ਨਹੀਂ। ਤੁਸੀਂ ਕੀ ਵਰਡ ਬੋਲਿਆ ਸੀ, ਹੁਣ ਦੁਬਾਰਾ ਦੱਸੋ ਜੀ।
ਵੀਰੇ ਉਹ ਵੀਰੇ ਨੇ ਕਿਹਾ ਸੀ ਵਿਹਲੇ ਆਏ, ਮੁੰਡੇ ਤਾਂ ਵਿਹਲੇ ਹੁੰਦੇ ਨੇ।
ਤੇ ਕੁੜੀਆਂ ਜੀ?
ਕੁੜੀਆਂ ਕੰਮ ਕਰਦੀਆਂ ਨੇ।
ਕੁੜੀਆਂ ਕੰਮ ਕਿਹੜੇ ਕਿਹੜੇ ਕੰਮ ਕਰਦੇ ਨੇ ਕੁੜੀਆਂ ਜੀ?
ਸਾਰੇ ਘਰ ਦੇ ਕੰਮ ਹੁੰਦੇ
ਰੀਲਾਂ ਬਣਾ ਲੀਆਂ।
ਚੱਲ ਕਾਹਨੂੰ ਕਹਿਣਾ ਗਾ।
ਹਾਂ,
ਲੱਕ ਲਾ ਕਈ ਵਾਰ ਆਟਾ ਹੋ ਗਿਆ, ਸਿਲੰਡਰ ਭਰਾਉਂਦੀਆਂ ਨੇ, ਇਹ ਸਾਰਾ ਕੁਝ ਇਹੀ ਕਰਦੀਆਂ ਨੇ, ਅਸੀਂ ਥੋੜੀ ਕਰਦੇ ਆਂਗੇ।
ਕਰਦੇ ਆ, ਸਾਰੇ ਕੰਮ ਕਰਦੇ ਆ।
ਸੰਨੀਆਂ ਤੁਸੀਂ ਕਰਦੇ ਹੋ ਜੀ?
ਨਹੀਂ, ਸਾਡੇ ਹੈ ਨਹੀਂ ਕੁਛ।
ਉਹ ਤਾਂ ਉਹ ਗੱਲ ਹੋਈ ਜਿਵੇਂ ਕਹਿੰਦੇ ਹੁੰਦੇ ਉਹ ਲਾਸਟ ਤੇ ਉਹ ਨਹੀਂ ਚੱਲਦਾ ਹੁੰਦਾ, ਮੈंने ਕਭੀ ਬਾਤ ਕਰਕੇ ਨਹੀਂ ਪੁੱਛੀ, ਐਵੇਂ ਚੱਲਦਾ ਹੁੰਦਾ ਇੱਕ। ਅੱਛਾ ਠੀਕ ਹੈ ਜੀ। ਇੱਕ ਚਲੋ ਵੀਰੇ ਦਾ ਆਪਾਂ ਇਹ ਸਵਾਲ ਨੂੰ ਆਪਾਂ ਜ਼ਰੂਰ ਮੁੱਦੇ ਨੂੰ ਖਤਮ ਕਰਦੇ ਹੋਈਏ, ਆਪਾਂ ਇਹ ਮੰਨ ਸਕਦੇ ਹਾਂ ਵੀ ਯਾਰ ਕੁੜੀਆਂ ਮੁੰਡੇ ਦੋਨੋਂ ਬਰਾਬਰ ਬਰਾਬਰ ਕੰਮ ਕਰਦੀਆਂ ਨੇ ਜੀ? ਕਿਉਂਕਿ ਦੇਖੋ ਜੇ ਮੁੰਡੇ ਨਾ ਕਮਾਉਣ ਫਿਰ ਵੀ ਕਿਤੇ ਨਾ ਕਿਤੇ ਕੰਮ ਜਾਇਜ਼ ਨਹੀਂ ਹੈਗੇ ਜੀ।
ਹਾਂਜੀ। ਇਹ
ਜੇ ਕੁੜੀਆਂ ਨਾ ਕਮਾਉਣ ਫਿਰ ਵੀ ਕਿਤੇ, ਚਲੋ ਅੱਜ ਦੇ ਸਮੇਂ ਤਾਂ ਕੁੜੀਆਂ ਵੀ ਬਰਾਬਰ ਕੰਮ ਕਰ ਰਹੀਆਂ ਨੇ, ਜੌਬ ਕਰਦੇ ਨੇ, ਵਧੀਆ ਗੱਲ ਹੈ ਜੀ, ਹਨਾ?
ਹਾਂ।
ਪਰ ਇਕੁਅਲ ਹੈਗੀਆਂ ਚੀਜ਼ਾਂ ਜੀ ਇਹ, ਤੁਸੀਂ ਮੰਨਦੇ ਹੋ?
ਥੋੜਾ ਬਹੁਤ, ਬਟ ਕੁੜੀਆਂ ਜ਼ਿਆਦਾ ਕੰਮ ਕਰਦੀਆਂ ਨੇ।
ਆ ਡਾਂਗ ਲੈ ਕੇ ਆਓ ਪਹਿਲਾਂ, ਅੱਜ ਨਿਬੇੜੇ ਹੀ ਕਰਦੇ, ਇਹ ਐਵੇਂ ਤਾਂ ਨਿਬੜਨਾ ਮਸਲਾ।
ਰਾਜ ਮਰਦਾ ਬਈ।
ਦੇਖੋ ਜੀ, ਤੁਸੀਂ ਹੁਣ ਕੰਮਾਂ ਦੀ ਗੱਲ ਦੁਬਾਰਾ ਫੇਰ ਕੀਤੀ ਹੈ ਜੀ।
ਸੌ ਗੱਲਾਂ ਦੀਆਂ ਗੱਲਾਂ ਹੀ, ਕੁੜੀਆਂ ਕਦੇ ਐਂਡ ਤੇ ਆ ਕੇ ਆਪਦੀ ਗਲਤੀ ਮੰਨਦੀਆਂ ਨੇ।
ਨਾ ਜਮਾਂ ਵੀ ਨਹੀਂ।
ਯੈਸ।
ਇਹਨਾਂ ਨੇ ਆਪਦੀ ਗੱਲ ਹੀ ਰੱਖਣੀ ਹੁੰਦੀ ਆ, ਕੁਝ ਹੋ ਜੇ ਬਸ ਅਸੀਂ ਸਹੀ ਆ।
ਅਸਲ ਗੱਲ ਇਹ ਵੀ ਹੈ।
ਦੂਜਿਆਂ ਤੋਂ ਮੁੰਡਾ।
ਚਲੋ ਡੇਲੀ ਰੂਟੀਨ 'ਚ ਪੁੱਛ ਲਓ ਪੰਜ ਕੰਮ ਵੀ ਕੀ ਕਰਦੇ ਹੋ ਤੁਸੀਂ, ਫਿਰ ਅਸੀਂ ਦੱਸ ਦੇ।
ਇਹ ਤੁਹਾਨੂੰ ਪਤਾ ਹੀ ਆ ਜੀ।
ਚਲੋ ਇਹ ਵੀ ਗੱਲ ਠੀਕ ਹੈ। ਦੱਸੋ ਭਾਈ ਕੀ ਕੀ ਕੰਮ ਕਰਦੇ ਹੋ ਤੁਸੀਂ ਜੀ?
ਜਿਵੇਂ ਘਰ ਦੀ ਸਫਾਈ ਵਗੈਰਾ, ਰੋਟੀ ਟੁੱਕ, ਸਾਰੇ ਕੰਮ ਹੋ ਜਾਂਦੇ ਆ।
ਹੂੰ
ਦੋ ਕੰਮਾਂ 'ਚ ਹੀ ਸਾਰੇ ਕੰਮ ਆ ਗਏ।
ਕੁੜੀਆਂ ਕੰਮ ਵੀ ਕਰਦੀਆਂ, ਨਾਲ ਨਾਲ ਪੜ੍ਹਦੀਆਂ ਵੀ ਨੇ ਨਾ।
ਵੀਰੇ ਉਹ ਤਾਂ ਇੱਕ ਚ ਮੈਂਸ਼ਨ ਹੋ
ਕਹਿੰਦੇ ਕੁੜੀਆਂ ਕੰਮ ਵੀ ਕਰਦੇ ਨੇ, ਨਾਲ ਨਾਲ ਪੜ੍ਹਦੇ ਨੇ, ਇਹ ਕਿਹੜੇ ਇੱਥੇ ਭੱਠੇ ਤੇ ਆਏ ਹੋਏ ਨੇ?
ਇਹ ਕੰਮ ਨਹੀਂ ਨਾ ਕਰਦੇ ਵੀਰੇ ਫਿਰ।
ਕਿਹੜੇ ਕੰਮ ਨਹੀਂ ਕਰਦੇ?
ਦੱਸੋ ਭਾਈ ਕਿਹੜੇ ਕੰਮ ਨਹੀਂ ਕਰਦੇ ਜੀ ਇਹ?
ਕਰਦੇ ਨੇ ਕੰਮ ਵੀ ਨਹੀਂ।
ਆ ਜੀ।
ਨਹੀਂ, ਬੁਆਏਜ਼ ਨੂੰ ਥੋੜਾ ਬਹੁਤ ਹੁੰਦਾ ਪਤਾ, ਇੰਨਾ ਕੰਮ ਨਹੀਂ ਹੁੰਦਾ ਹੈਗਾ।
ਨਾ ਨਾ ਜੀ, ਸਾਰੇ ਕੰਮ ਹੁੰਦੇ ਨੇ।
ਕੋਈ ਹੋਵੇ ਲੌਜੀਕਲ ਵੀ ਆਹ ਚੀਜ਼ ਨਹੀਂ ਆਉਂਦੀ ਤੁਹਾਨੂੰ ਦੱਸ
ਸੌ ਤੋਂ ਨੱਬੇ ਟੈਨਸ਼ਨਾਂ ਤਾਂ ਮੁੰਡੇ ਨੇ।
ਕੋਈ
ਹੋਰ ਹੀ
ਹੁੰਦਾ ਮਤਲਬ ਕਿ ਬੁਆਏਜ਼ ਘਰ ਦੇ ਕੰਮ ਤਾਂ ਨਹੀਂ ਕਰਦੇ ਹੈਗੇ।
ਦੀਦੀ ਤੁਸੀਂ ਕਹਿ ਰਹੇ ਹੋਗੇ ਵੀ ਕੋਈ ਲੌਜੀਕਲ ਇੱਕ ਹੋਵੇ ਚੀਜ਼ ਵੀ ਆਹੀ।
ਸਾਰੇ ਕਰਦੇ ਨੇ ਜੀ।
ਕੋਈ ਪੰਜ ਐਗਜ਼ਾਮਪਲਾਂ ਦੇ ਦਿਓ ਜੀ।
ਬੁਆਏਜ਼ ਰੋਟੀ ਨਹੀਂ ਬਣਾਉਂਦੇ, ਨਾ ਘਰ ਦੀ ਸਫਾਈ ਕਰਦੇ ਹੈਗੇ, ਕੋਈ ਵੀ ਨਾ ਕੱਪੜੇ ਵਾਸ਼।
ਆਟਾ ਪਿਹਾ ਕੇ ਅਸੀਂ ਲਿਆਉਣੇ ਆ, ਰੋਟੀ ਨੂੰ ਸਾਰਾ ਕੁਝ ਲੈ ਕੇ ਅਸੀਂ ਆਉਣੇ ਆ।
ਪਹਿਲਾਂ ਉੱਪਰ ਸਭ ਤੋਂ ਪਹਿਲਾਂ ਉੱਪਰ ਸਾਨੂੰ ਹੀ ਚੜਿਆ ਹੁੰਦਾ ਹੈਗਾ ਘੋੜੀ ਤੇ ਵੀ ਆਹ ਸਾਫ ਕਰ।
ਹਾਂ ਉਹ ਵੀ ਦੱਸੋ ਨਾ ਜੀ।
ਜਦ ਮੈਂ ਤਾਂ ਬਿਮਾਰ ਹੁੰਦੀ ਆ, ਅਸੀਂ ਸਾ- ਰੋਟੀਆਂ ਰੋਟੀਆਂ ਬਣਾਉਂਦੇ ਆ ਜੀ, ਆ ਤਾਂ ਭਾਂਡਿਆਂ ਨੂੰ ਹੱਥ ਵੀ ਨਹੀਂ ਲਾਉਂਦੇ ਆ।
ਸਾਨੂੰ ਵੀ ਉਹਦਾ ਹੱਥ ਨਹੀਂ ਜਾਂਦਾ।
ਇਹ ਵੀ ਗੱਲ ਹੈਗੀ ਹੈ।
ਬੁਆਏਜ਼ ਕੁਛ ਕਰਦੇ ਆ ਕੰਮ, ਬਟ ਸਾਰੇ ਨਹੀਂ ਨਾ ਕਰਦੇ, ਇਸ ਲਈ ਕੋ
ਉਹ ਹੁਣ ਭਾਂਡੇ ਮਾਂਜ ਲੈਣ, ਉਹ ਕੀ ਖਾਣਾ ਚਾਹੁੰਦੀ ਹੈ ਤੂੰ ਮਾਸੀ?
ਉਹਨਾਂ ਲਈ ਵੀ ਇਹਨਾਂ ਨੇ ਕੰਮ ਵਾਲੇ ਰੱਖੇ ਹੁੰਦੇ ਨੇ।
ਦੇਖੋ ਜੀ, ਜਿਹੜੇ ਕੰਮ ਤੁਸੀਂ ਕਹਿੰਦੇ ਵੀ ਆਹ, ਕੁੜੀਆਂ ਰੋਟੀਆਂ ਲਾਉਂਦੀਆਂ ਨੇ, ਕੁੜੀਆਂ ਭਾਂਡੇ ਮਾਂਜਦੀਆਂ ਨੇ ਜੀ, ਇਹ ਕਿਤੇ ਨਾ ਕਿਤੇ ਨਾ ਸ਼ੁਰੂ ਤੋਂ ਪੁਰਾਤਨ ਸਮੇਂ ਤੋਂ ਕੰਮ ਆਇਆ, ਇਹ ਕੁੜੀਆਂ ਨੂੰ ਅ, ਕਰਦਾ ਹੈ ਜੀ। ਪਰ ਤੁਹਾਨੂੰ ਇੱਕ ਗੱਲ ਹੋਰ ਵੀ ਕਹਿਣਾ, ਜ਼ਿਆਦਾਤਰ ਤੁਸੀਂ ਕਿਸੇ ਤਕੜੇ ਰੈਸਟੋਰੈਂਟ 'ਚ ਵਗ ਜਿਓ ਵਧੀਆ 'ਚ, ਉਹ ਤੁਹਾਨੂੰ ਜ਼ਿਆਦਾਤਰ ਕੌਣ ਮਿਲਣਗੇ ਜਿਹੜੇ ਸ਼ੈਫ ਹੁੰਦੇ ਨੇ?
ਸ਼ੈਫ ਮੁੰਡੇ ਨੇ। ਮੁੰਡੇ।
ਦੋ ਜਵਾਬ ਜੀ।
ਖਤਮ।
ਹਾਂ ਕਰੋ ਭੈਣੇ, ਗੱਲ ਪੂਰੀ ਕਰੋ।
ਕੁੜੀਆਂ ਵੀ ਹੁੰਦੀਆਂ ਨੇ ਨਾ ਸ਼ੈਫ, ਬਟ ਐਂ ਵੀ ਰੇਅਰ ਹੁੰਦੀਆਂ ਨੇ।
ਚਲੋ ਜਿਹੜੇ ਖੇਤੀ ਦੇ ਕੰਮ ਨੇ ਜ਼ਿਆਦਾਤਰ ਉਹ ਕੌਣ ਕਰਦਾ ਹੈ?
ਖੇਤੀ ਵੀ ਬॉयਜ਼ ਤਾਂ ਹੀ ਕਰਦੇ ਨੇ ਜੇ ਘਰੋਂ ਲੇਡੀਜ਼ ਭੇਜਦੀਆਂ ਨੇ ਉਹਨਾਂ ਦਾ ਖਾਣਾ ਪੀਣਾ ਖਾਣਾ।
ਆਹ ਤਾਂ ਗੱਲ ਨਾ ਮੰਨਣ ਵਾਲੀ ਕੋਈ।
ਇਹ ਤਾਂ ਹੈ ਕਹਿੰਦੇ ਵੀ ਅਸੀਂ ਫੇਰ ਭੇਜਾਂਗੇ, ਰੋਟੀ ਫੇਰ ਮਿਲੂਗੀ ਜੇ ਖੇਤ ਦਾ ਕੰਮ ਕਰਕੇ ਆਏ। ਨਹੀਂ ਦੇਖੋ ਜੀ, ਜਿਹੜੇ ਮਤਲਬ ਜ਼ਿਆਦਾਤਰ ਕੋਈ ਕਬੀਲਦਾਰ ਜੇ ਹੁਣ ਉਹ ਕਮਾ ਕੇ ਲੈ ਕੇ ਆਉਣਗੇ ਫੇਰ ਹੀ ਤੁਸੀਂ ਪਕਾ ਕੇ ਦੋਗੇ ਜੀ।
ਹਾਂਜੀ, ਇਹ ਤਾਂ ਹੈਗਾ।
ਜੇ ਉਹ ਪਕਾ ਲਿਆ ਕੇ ਨਾ ਦੇਣ ਕਮਾ ਕੇ ਫੇਰ ਜੀ?
ਨਹੀਂ, ਇਹ ਤਾਂ ਹੈਗਾ, ਐਂ ਤਾਂ ਕੁੜੀਆਂ ਵੀ ਵੈਸੇ ਕਮਾਉਂਦੀਆਂ ਨੇ ਨਾ।
ਇਹ ਮੰਨ ਨਹੀਂ
ਸਰ ਜੀ, ਮੈਂ ਕਹੀ ਤਾਂ ਜਾਂਦਾ, ਇਹਨਾਂ ਨੇ ਕਿਹੜਾ ਮੰਨਣਾ।
ਮੰਨਣਾ ਨਹੀਂ, ਆਹ ਗੱਲ ਗਲਤ ਹੈ।
ਇਹ ਗੱਲ ਕੀ ਹੈ? ਚਲੋ ਵੀ ਦੱਸੋ ਵੀ ਕੁੜੀਆਂ ਮੰਨਦੀਆਂ ਕਿਉਂ ਨਹੀਂ ਹੁੰਦੀਆਂ ਜੀ?
ਸਹੀ ਗੱਲ ਮੰਨਾਂਗੇ ਨਾ ਅਸੀਂ ਫਿਰ।
ਕਿਉਂ ਜੀ, ਢੀਠ ਤਾਂ ਫਿਰ ਢੀਠ ਹੀ ਹੁੰਦੀ।
ਚਲੋ ਇਤਿਹਾਸ ਗਵਾਹ ਹੈ, ਆਪਾਂ ਮੁੱਕਰਦੇ ਨਹੀਂ, ਇਤਿਹਾਸ ਗਵਾਹ ਹੈ। ਜ਼ਿਆਦਾਤਰ ਜੇ ਆਪਾਂ ਗੱਲਬਾਤ ਕਰੀਏ ਡਰਾਈਵਰੀ ਨੂੰ ਲੈ ਕੇ, ਡਰਾਈਵਰੀ ਕਿੰਨਾ ਦੀ ਚੰਗੀ ਹੈ, ਕੁੜੀਆਂ ਦੀ ਜਾਂ ਮੁੰਡਿਆਂ ਦੀ?
ਬॉयਜ਼।
ਕਾ ਕਹੋਗੀ ਕਿੰਨਾਂ ਦੀ ਚੰਗੀ ਹੈ ਡਰਾਈਵਰੀ?
ਇਹ ਚ ਨਹੀਂ ਮੁੱਕ।
ਬॉयਜ਼ ਦੀ। ਕੁੜੀਆਂ ਦੀ ਕਿਉਂ ਨਹੀਂ ਕਿਉਂ ਚੰਗੀ ਹੈ?
ਫਿਰ ਕੁੜੀਆਂ ਘੱਟ ਕਰਦੀਆਂ ਨੇ ਨਾ ਡਰਾਈਵਰੀ।
ਤੇ ਜਿਹੜੀਆਂ ਕਰਦੀਆਂ ਨੇ ਜੀ?
ਉਹ ਵਧੀਆ ਕਰਦੀਆਂ ਨੇ, ਤਾਂ ਹੀ ਚੱਕੀ ਫਿਰਦੀਆਂ ਨੇ।
ਜਿਹੜੇ ਚੱਕੀ ਫਿਰਦੇ ਨੇ ਨਾ, ਉਹ ਕਹਿੰਦੇ ਮੁੰਡੇ ਦਾ ਹੁੰਦੇ ਨੇ ਪਾਪਾ ਦੇ ਮਗਰਮੱਛ, ਨਹੀਂ ਨਹੀਂ ਮੰਮੀ ਦੇ ਮਗਰਮੱਛ ਸੌਰੀ, ਤੇ ਕੁੜੀਆਂ ਕਿਹਦੀਆਂ ਹੁੰਦੀਆਂ ਨੇ ਪਾਪਾ ਦੀਆਂ?
ਪਰੀਆਂ।
ਹੁਣ ਐ ਪਤਾ ਪਰੀਆਂ ਕੌਣ ਹੁੰਦੀਆਂ ਨੇ ਜੀ? ਕੌਣ ਹੁੰਦੇ ਨੇ ਪਰੀਆਂ ਜੀ?
ਪੂਰੀ ਬੈਠੀ ਹੈ ਤੁਹਾਡੇ।
ਪਰੀਆਂ।
ਉਹ ਪਾਪਾ ਦੀਆਂ, ਪਾਪਾ ਦਾ ਮੈਨੂੰ ਪਤਾ, ਉਹ ਪਰੀਆਂ ਕੀ ਕਿਹਾ ਕਿਹਨਾਂ ਨੂੰ ਜਾਂਦਾ ਜਿਹੜੀਆਂ ਪਰੀਆਂ ਹੁੰਦੀਆਂ ਨੇ ਅਸਲ ਜੀ?
ਜਿਹੜੀਆਂ ਸੋਹਣੀਆਂ ਹੁੰਦੀਆਂ ਨੇ।
ਫਿਰ ਤਾਂ ਉਰੇ ਇੱਕੋ ਵਾਰੀ ਬੈਠੀ ਆਈ।
ਪਰੀਆਂ ਉਹ ਹੁੰਦੇ ਨੇ ਜਿਹੜੀਆਂ ਉਹ ਸਕੂਟਰੀ ਕੰਧਾਂ ਤੇ ਚੜੀ ਪਈਆਂ ਹੁੰਦੀਆਂ ਨੇ ਜੀ।
ਨਹੀਂ ਨਹੀਂ।
ਉਹ ਹੁੰਦੀਆਂ ਨੇ ਪਰੀਆਂ ਜੀ।
ਨਹੀਂ ਵੀਰੇ।
ਅੱਛਾ, ਤੁਹਾਡੇ ਕੋਲੇ ਪਰੀਆਂ ਕੌਣ ਹੁੰਦੀਆਂ ਨੇ ਜੀ?
ਸੋਹਣੀਆਂ ਕੁੜੀਆਂ ਨੂੰ ਪਰੀਆਂ ਕਹਿੰਦੇ।
ਮੁੰਡੇ ਪਾਪਾ ਅੱਗੇ ਪਰੀਆਂ ਜਿਹੜੀਆਂ ਹੁੰਦੀਆਂ ਨੇ, ਪਰੀਆਂ ਆਪਾਂ ਕਿਹਨਾਂ ਨੂੰ ਕਹਿੰਦੇ ਹੁੰਦੇ ਆ?
ਜਿਹੜੇ ਦੋਏ ਮੋੜ ਤੇ ਗਿਰੇ।
ਇੰਡੀਕੇਟਰ ਦੁਬਾਰਾ ਲੈਣੇ। ਕਦੇ ਕੋਈ ਡਰਾਈਵਰ ਦੀ ਐਗਜ਼ਾਮਪਲ ਦੇਣਾ ਚਾਹੁੰਦੇ ਹੋ ਵੀ ਬਈ ਮੈਂ ਦੇਖਿਆ ਡਰਾਈਵਰੀ ਕੁੜੀਆਂ ਦੀ ਮਾੜੀ ਹੁੰਦੀ ਹੈ?
ਸਾਡੇ ਨਾਲ ਇੱਕ ਵਾਰੀ ਹੁੰਦਾ ਹੀ।
ਆ ਪਹਿਲਾਂ ਅ, ਹਾਂਜੀ ਬਾਈ ਦੱਸੋ, ਗਵਾਹ ਦੱਸੋ।
ਦੇਖੋ, ਹੁਣ ਤਾਂ ਸੈੱਟ ਹੈਗੀ।
ਹੁਣ ਕੀ ਪਹਿਲਾਂ ਵੀ ਸਾਲ ਚਲਾਈ ਆ।
ਦੋ ਕੁ ਸਾਲ ਪਹਿਲਾਂ ਦੀ ਦੋ ਢਾਈ ਸਾਲ ਪਹਿਲਾਂ ਦੀ ਗੱਲ ਆ ਗਈ ਉਦੋਂ।
ਦੋ ਢਾਈ ਸਾਲ ਪਹਿਲਾਂ ਦੀ ਗੱਲ।
ਮਤਲਬ ਇਹ- ਇਹਨਾਂ ਦਾ ਨਹੀਂ ਇਕੱਲਾ, ਇਹਨਾਂ ਦਾ ਇਕੱਲਾ ਨਹੀਂ, ਕੁੜੀਆਂ ਦਾ ਹੀ। ਉਹਨਾਂ ਨੇ ਦੇਖਣ ਵਾਲੀ ਇੱਕ ਤਾਂ ਕਦੇ ਵੀ ਤੁਸੀਂ ਵੀਡੀਓ ਦੇਖੋ ਇੰਸਟਾਗ੍ਰਾਮ ਤੇ, ਇੰਡੀਕੇਟਰ ਇੱਧਰ ਹੋਊਗਾ, ਜਾਣਗੇ ਇੱਧਰ ਨੂੰ, ਠੀਕ ਹੈ ਜੀ, ਦੇਖਿਓ ਤੁਹਾਨੇ। ਤੇ ਉਸ ਤੋਂ ਬਾਅਦ ਇਹ ਨਾ ਅੱਗੇ ਪਿੱਛੇ ਦੇਖਣਗੇ, ਐਂ ਹੀ ਮੋੜ ਦੇਣਗੇ, ਫਿਰ ਕੀ ਆ, ਫਿਰ ਕੀ ਆ, ਐ ਹੋ ਜਾਣਾ।
ਬਟ ਮੇਰੇ ਨਾਲ ਕਦੇ ਨਹੀਂ ਹੋਇਆ, ਛੇ ਸਾਲ ਹੋ ਗਏ ਮੈਨੂੰ ਚਲਾਉਂਦੇ ਨੂੰ, ਅੱਜ ਤੱਕ ਕਦੇ ਇਹੋ ਜਿਹਾ ਸੀਨ ਨਹੀਂ ਆਇਆ ਮੇਰੇ ਨਾਲ।
ਸਟਾਰਟਿੰਗ ਦਾ ਬਾਣਾ ਵਾਪਰਿਆ ਹੋਣਾ ਜੀ?
ਨਹੀਂ, ਕਦੇ ਵੀ ਨਹੀਂ, ਟੱਚ ਵੁੱਡ ਹੋਇਆ ਨਹੀਂ।
ਬਾਈ ਤੁਸੀਂ ਦੱਸੋਗੇ ਸੱਚਾਈ।
ਕਿਸੇ ਕਿਸੇ ਨਾਲ ਹੁੰਦਾ।
ਬਸ ਜਰਾ ਬੋਲਦਾ ਨਹੀਂ।
ਘਰੇ ਰੋਟੀ ਖਾਣੀ ਜਾ ਕੇ।
ਘਰੇ ਰੋਟੀ ਲਾਓ, ਆਪ ਲਾਉਣੀ ਪਉਂਦੀ।
ਆਪ ਵਾਲੀ ਕੋਈ ਗੱਲ ਆ, ਮਤਲਬ ਕਿਤੇ ਨਾ ਕਿਤੇ ਇਹ ਹੁੰਦਾ ਵੀ ਕੁੜੀਆਂ ਲੌਜੀਕਲੀ ਤਰੀਕੇ ਨਾਲ ਵਧੀਆ ਡਰਾਈਵਰੀ ਕਰ ਨਹੀਂ ਸਕਦੀਆਂ।
ਉਹ ਤਾਂ ਹੈ ਜੀ।
ਕਿਉਂਕਿ ਇਹ ਸੋਚਦੇ ਨੇ ਬਸ।
ਉਹ ਚ ਤਾਂ ਉਹ ਚ ਐਂ ਲਾ ਲਓ ਤੁਸੀਂ ਸੱਤਰ ਤੀਹ ਨੇ, ਮੁੰਡੇ ਜ਼ਿਆਦੇ ਨੇ।
ਸੱਤਰ ਪਰਸੈਂਟ ਮੁੰਡੇ ਡਰਾਈਵਰੀ ਚੰਗੀ ਹੈ ਤੇ ਤੀਹ ਪਰਸੈਂਟ ਮੰਨਦੇ ਹੋ ਜੀ?
ਹਾਂ, ਹਾਂ, ਕੁੜੀਆਂ ਦੀ।
ਨਹੀਂ।
ਆਹ ਤਾਂ ਗੱਲ ਮੰਨਣੀ ਨਹੀਂ ਜੀ।
ਫਿਰ ਮੈਂ ਇੱਕ ਐਗਜ਼ਾਮਪਲ ਦਊਂਗਾ।
ਮੈਂ ਦੂਜਾ ਤਾਂ ਕੁਝ ਨਹੀਂ ਕਹਿ ਸਕਦੀ ਕਿਉਂਕਿ ਮੇਰੇ ਨਾਲ ਹੋਇਆ ਹੀ ਨਹੀਂ ਜਦ
ਐਗਜ਼ਾਮਪਲ ਹੀ ਆਉਣ ਦੋ।
ਫਿਰ ਤੀਹ ਪਰਸੈਂਟ ਚ ਆਉਂਦੀ ਹੋਊਗੀ ਇਹ।
ਕਦੇ।
ਤੀਹ ਪਰਸੈਂਟ ਚ ਤਾਂ ਉਹਨੇ ਤੁਸੀਂ ਜੀ।
ਹਾਂ, ਹੁਣ ਤਾਂ ਇਹ ਡਰਾਈਵਰੀ ਵਧੀਆ ਕਰਦੇ ਨੇ, ਗੱਡੀ ਵੀ ਚਲਾ ਲੈਂਦੇ ਨੇ।
ਜਦੋਂ ਗੱਡੀ ਚਲਾਉਂਦੇ ਤੁਹਾਨੂੰ ਡਰ ਲੱਗਿਆ ਬੈਠਣ ਨਾਲ?
ਨਹੀਂ, ਮਤਲਬ ਕਿ ਅ, ਇੱਕ ਦੋ ਵਾਰ ਤਾਂ ਹੁੰਦਾ ਹੀ, ਉਹ ਤਾਂ ਆਪਾਂ ਵੀ ਕਰ ਦਿਆਂਗੇ ਨਾ, ਵੀ ਗਲਤੀਆਂ
ਸਾਰੇ ਸਿੱਖ ਕੇ ਹੀ ਚਲਾਉਂਦੇ ਨੇ।
ਆ ਬਾਈ ਦੇ ਸੱਟਾਂ ਹੀ ਬੱਲੇ ਤਾਂ ਤੂੰ ਹੀ ਮਰਾਈਆਂ ਨੇ।
ਕਰਦੇ ਹੀ ਆਂਗੇ। ਤੇ ਉਦਾਂ ਉਦਾਂ ਦਾ ਨਹੀਂ ਕਰਦੇ ਵੀ ਤੀਹ ਪਰਸੈਂਟ ਚ ਆਉਣ ਵਾਲੀ ਹੈਗੀ ਹੈ ਇਹ ਕੁੜੀ।
ਹਾਂ ਚਲੋ ਸ਼ੁਕਰ ਹੈ, ਸ਼ੁਕਰ ਹੈ। ਕੁੜੀਆਂ ਦੀ ਕੱਟੜਬਾਦ ਕਿੱਥੇ ਆਪਣੀ? ਤੁਸੀਂ ਦੱਸੋ ਭਾਈ, ਡਰਾਈਵਰੀ ਤੀਹ ਤੇ ਸੱਤਰ ਚ ਬਲੀਵ ਕਰਦੇ ਹੋ ਜੀ?
ਇਹ ਅੱਸੀ ਵੀਹ ਚ ਆ ਗਏ ਹੋਰ ਬਾਤ।
ਇਹ ਨਹੀਂ ਸੁਧਰਦੀ ਤਾਂ ਇਹ ਮੰਨੇ। ਚਲੋ ਕੋਈ ਨਹੀਂ ਭਾਈ, ਹਾਸੇ ਨਾਲ ਹਾਸਾ ਰਿਹਾ, ਪਰ ਅੱਜ ਦੇ ਸਮੇਂ ਇਹ ਵੀ ਗੱਲ ਹੈ ਕਿ ਬਈ ਕਿਤੇ ਨਾ ਕਿਤੇ ਕੁੜੀਆਂ ਵੀ ਇੱਕ ਚੰਗਾ ਜਿਹੜਾ ਵਧੀਆ ਹੈਗਾ ਉਹ ਡਰਾਈਵਰੀ ਕਰ ਰਹੀਆਂ ਨੇ ਤੇ ਡਰਾਈਵਰੀ ਵਾਲੀ ਫੀਲਡ 'ਚ ਵੀ ਬੜੀਆਂ ਕੁੜੀਆਂ ਅੱਗੇ ਗਈਆਂ ਨੇ। ਉਹ ਵੀ ਅਸੀਂ ਦੇਖਿਆ ਵੀ ਬਈ ਆਪਾਂ ਜੇ ਏਅਰਪੋਰਟ ਤੇ ਜਾਈਏ ਨਾ, ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਤਾਂ ਪਾਇਲਟ ਦੀ ਤੌਰ ਤੇ ਬਹੁਤ ਕੁੜੀਆਂ ਵੀ ਅੱਗੇ ਇਸ ਫੀਲਡ 'ਚ ਗਈਆਂ ਨੇ। ਅੱਜ ਦੇ ਸਮੇਂ ਹੁਣ ਉਹ ਚੀਜ਼ ਹੀ ਖਤਮ ਜੀ ਹੋ ਗਈ, ਕੁੜੀਆਂ ਵੀ ਬਹੁਤ ਵਧੀਆ ਲੈਵਲ ਤੇ ਅੱਗੇ ਜਾ ਰਹੀਆਂ ਨੇ ਤੇ ਮੁੰਡੇ ਬਹੁਤ ਵਧੀਆ ਲੈਵਲ ਤੇ ਅੱਗੇ ਜਾ ਰਹੇ ਨੇ। ਮੰਨ ਲਓਗੇ ਜੀ? ਹੱਸ ਤੂੰ ਹੱਸ ਪਹਿਲਾਂ। ਸੋ ਕਿਆ ਬਾਤ ਹੈ, ਪਹਿਲਾਂ ਬਈ ਸਾਰੇ ਆਪਣੇ ਲਈ ਇੱਕ ਵਾਰ ਜ਼ਰੂਰ ਤਾੜੀ ਜ਼ਰੂਰ ਲਾਓ ਮੇਰਾ ਭਰਾ, ਬਹੁਤ ਸੋਹਣੀ ਗੱਲਬਾਤ ਜਿਹੜੀ ਹੋ ਰਹੀ ਹੈ। ਸੋ ਕਿਆ ਬਾਤ ਹੈ ਮਿੱਤਰੋ, ਸੋ ਬਾਈ ਨਾਲ ਗੱਲਬਾਤ ਚੱਲਦੀ ਸੀ ਤੇ ਇੱਕ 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 ਗੱਲ ਜ਼ਰੂਰ ਕਹੂੰਗਾ, ਕਿਤੇ ਨਾ ਕਿਤੇ ਮੇਰੇ ਵੀ ਮਨ ਦੇ ਵਿੱਚ ਉਹ ਹੈਗੀ, ਮੈਂ ਮੁੰਡਿਆਂ ਦੇ ਪੁਆਇੰਟ ਆਫ ਵਿਊ ਤੋਂ ਜ਼ਰੂਰ ਬੋਲੂੰਗਾ ਇਹ ਗੱਲ ਨਾ, ਵੀ ਜਦੋਂ ਹੁਣ ਕਿਤੇ ਨਾ ਕਿਤੇ ਮੁੰਡਿਆਂ ਦੀ ਗੱਲ ਚੱਲਦੀ ਹੈ, ਚਲੋ ਆਪਾਂ ਥੋੜੀ ਸਾਰੀ ਗੱਲਾਂ ਨਾਲ ਐਗਰੀ ਹੁੰਦੇ, ਕੁੜੀ ਨਾਲ ਵੀ ਮੈਂ ਨਹੀਂ ਕਹਿੰਦਾ ਵੀ ਕੁੜੀਆਂ ਅੱਗੇ ਨਹੀਂ, ਕੁੜੀਆਂ ਅੱਜ ਮੈਂ ਬਹੁਤ ਵਧੀਆ ਲੈਵਲ ਤੇ ਕੰਮ ਕਰ ਰਹੀਆਂ, ਜੌਬ ਕਰ ਰਹੀਆਂ ਨੇ, ਬਟ ਜਦੋਂ ਗੱਲ ਕਹਿੰਦੇ ਇੱਕ ਵਿਆਹ ਦੀ ਆ ਜਾਂਦੀ ਹੈ ਨਾ, ਜਦੋਂ ਗੱਲ ਵਿਆਹ ਦੀ ਆ ਜਾਂਦੀ ਹੈ ਤਾਂ ਮੁੰਡੇ ਦਾ ਹਰ ਇੱਕ ਚੀਜ਼ ਦੇਖੀ ਜਾਂਦੀ ਹੈ ਵੀ ਮੁੰਡਾ ਨਸ਼ਾ ਤਾਂ ਨਹੀਂ ਕਰਦਾ, ਉਹ ਮੁੰਡੇ ਦਾ ਪਰਿਵਾਰ ਸਹੀ ਹੈ, ਮੁੰਡੇ ਤੇ ਕੋਈ ਪਰਚਾ ਤਾਂ ਨਹੀਂ ਹੈਗਾ, ਮੁੰਡਾ ਚੰਗਾ ਕਮਾਊ ਹੈ। ਫਿਰ ਇਹ ਚੀਜ਼ਾਂ ਸੇਮ ਆ। ਤੁਸੀਂ ਗੱਲ ਮੈਂ ਮੈਂ ਮਾੜਾ ਨਹੀਂ ਕਹਿੰਦਾ, ਚਲੋ ਕਿਤੇ ਚੰਗਾ ਵੀ ਇੱਕ ਗਰੀਬ ਘਰ ਦੀ ਕੁੜੀ ਦਾ ਰਿਸ਼ਤਾ ਤਕੜੇ ਘਰੇ ਹੋ ਜਾਂਦਾ, ਬਟ ਕਦੇ ਕਿਸੇ ਤਕੜੇ ਘਰ ਦੀ ਕੁੜੀ ਦਾ ਰਿਸ਼ਤਾ ਮੈਂ ਕਦੇ ਗਰੀਬ ਦੇ ਘਰੇ ਹੁੰਦਾ ਨਹੀਂ ਦੇਖਿਆ, ਚਾਹੇ ਜਿੰਨਾ ਮਰਜ਼ੀ ਮੁੰਡਾ ਚੰਗਾ ਹੋਵੇ। ਇਹ ਗੱਲ ਨਾਲ ਐਗਰੀ ਕਰਦਾ ਬਈ
ਕਰਦਾ ਵੀਰੇ।
ਕਿ ਮੈਂ ਇਹ ਇਹ ਸੱਚਾਈ ਹੈਗੀ ਨਹੀਂ ਹੈਗੀ? ਦੱਸੋ ਵੀ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੈਗੀ ਆ ਸੱਚਾਈ। ਮੁੰਡਿਆਂ ਨੂੰ ਕੀ ਆ, ਕੁੜੀਆਂ ਸੋਹਣੀਆਂ ਕਰਾ ਲਓ ਵਿਆਹ, ਬਸ ਗੱਲ ਨਿਬੜੀ। ਕੁੜੀਆਂ ਸੌ ਕੁ ਦੇਖਣੀਆਂ ਘਰੋਂ ਪਿੱਛੋਂ ਕਿਹੋ ਜਿਹਾ ਰਿਹਾ ਜੇ ਉਹ, ਮੁੰਡਿਆਂ ਨੂੰ ਕੋਈ ਚੱਕਰ ਨਹੀਂ ਆਉਂਦਾ।
ਤੂੰ ਤਾਂ ਹਲਕਾ ਐਵੇਂ ਲਾ ਲੈ ਸਾਹਿਬ।
ਹਾਂ, ਪਛਾਣ ਜਾਂਦੇ ਹੋ।
ਹੁਣ ਮੈਂ
ਮੈਂ ਤੁਹਾਨੂੰ ਜਿਹੜਾ ਤੁਸੀਂ ਵੀਡੀਓ ਦੇ ਤੁਹਾਨੂੰ ਵੀ ਜ਼ਰੂਰ ਕਮੈਂਟ 'ਚ ਪੁੱਛੂੰਗਾ ਵੀ ਜਦੋਂ ਕਿਤੇ ਰਿਸ਼ਤੇ ਦੀ ਗੱਲ ਹੁੰਦੀ ਹੈ, ਮੁੰਡੇ ਦਾ ਹਰ ਇੱਕ ਚੀਜ਼ ਦੇਖਦੇ, ਮੁੰਡਾ ਨਸ਼ਾ ਤਾਂ ਨਹੀਂ ਕਰਦਾ, ਕੋਈ ਮੁੰਡੇ ਦੇ ਪਰਚਾ ਤਾਂ ਨਹੀਂ ਆ, ਮੁੰਡੇ ਦੇ ਪਰਿਵਾਰ ਦੇ ਕਿੱਦਾਂ ਦੇ ਨੇ, ਕੀ ਮਾਹੌਲ ਆ ਘਰੇ, ਮੁੰਡਾ ਚੰਗੀ ਜੌਬ ਕਰਦਾ। ਤੇ ਜੇ ਇਹ ਚੀਜ਼ਾਂ ਮੁੰਡੇ 'ਚ ਹੈਗੀਆਂ ਤਾਂ ਮੁੰਡੇ ਦਾ ਵਿਆਹ ਹੋ ਜਾਂਦਾ, ਜੇ ਇਹ ਚੀਜ਼ਾਂ ਨਾ ਹੋਣ ਤਾਂ ਕਿਤੇ ਮੁੰਡੇ ਦਾ ਵਿਆਹ ਨਹੀਂ ਹੁੰਦਾ। ਤੇ ਜੇ ਇਸੇ ਅਸੀਂ ਪੁਆਇੰਟ ਵੀ ਤੇ ਕੁੜੀਆਂ ਦੀ ਗੱਲਬਾਤ ਕਰੀਏ, ਇੱਕ ਗਰੀਬ ਘਰ ਦੀ ਕੁੜੀ ਇੱਕ ਤਕੜੇ ਘਰੇ ਆ ਜਾਂਦੀ ਹੈ, ਇਹ ਸੱਚਾਈ ਹੈ ਤਕੜੇ, ਕਿਉਂਕਿ ਮੁੰਡਾ ਇਹ ਚੀਜ਼ ਨਹੀਂ ਦੇਖਦਾ ਵੀ ਯਾਰ ਕੁੜੀ ਗਰੀਬ ਹੈ, ਮੁੰਡਾ ਕਹੂ ਵੀ ਯਾਰ ਮੈਨੂੰ ਮੇਰੀ ਬੌਂਡਿੰਗ ਸਹੀ ਬਣੀ ਹੋਈ ਹੈ, ਮੇਰੇ ਨਾਲ ਸਾਰਾ ਕੁਝ ਸਹੀ ਚਾਹੀਦਾ, ਮੈਂ ਇਹਦੇ ਨਾਲ ਵਿਆਹ ਕਰਾ ਲੂੰਗਾ, ਚਾਹੇ ਮੈਂ ਇੱਕ ਆਪਦਾ ਲੜਕੀ ਕਰਾਵਾਂ ਘਰੇ। ਬਟ ਕਦੇ ਇਹ ਚੀਜ਼ ਨਹੀਂ ਮੈਮ ਅਸੀਂ ਦੇਖੀ ਹੈਗੀ ਵੀ ਕਦੇ ਕੋਈ ਕੁੜੀ ਅਮੀਰਾਂ ਦੀ ਕੁੜੀ ਕੋਈ ਵਧੀਆ ਸੀ ਵੀ ਕਿਸੇ ਗਰੀਬ ਦੇ ਘਰੇ ਆਈ ਹੋਵੇ। ਵਾਈ?
ਇਹ ਤਾਂ ਅੱਜ ਕੱਲ੍ਹ ਦੇ ਲੋਕਾਂ ਦੀ ਥਿੰਕਿੰਗ ਆ ਵੀ ਜਿਹੜੇ ਮਤਲਬ ਸੋਸ਼ਲ ਡਿਫਰੈਂਸਿਸ ਨੇ, ਉਹ ਜਸਟ ਫਾਈਨਾਂਸਿਸ ਦੇ ਅਕੋਰਡਿੰਗ ਨੇ। ਬਟ ਇਹਦਾ ਫੈਕਟ ਇਹ ਲੱਗਦਾ ਕਿ ਕੁੜੀ ਆਪਦਾ ਘਰ ਛੱਡ ਕੇ ਦੂਜੇ ਘਰੇ ਐਡਜਸਟ ਹੁੰਦੀ ਆ, ਹੈ ਨਾ? ਉਹ ਸਾਰਾ ਕੁਛ ਛੱਡ ਕੇ, ਆਪਦਾ ਪਿਛਲਾ ਇਨਵਾਇਰਮੈਂਟ ਛੱਡ ਕੇ ਦੂਜੇ ਘਰੇ ਐਡਜਸਟ ਹੁੰਦੀ ਆ।
ਹੂੰ
ਤਾਂ ਉਹ ਮਤਲਬ ਤਾਂ ਮੁੰਡੇ, ਮਤਲਬ ਜਿਹੜੇ ਕੁੜੀ ਦੇ ਪੇਰੈਂਟਸ ਨੇ, ਉਹ ਤਾਂ ਮੁੰਡੇ ਦਾ ਸਾਰਾ ਕੁਛ ਦੇਖਦੇ ਆ ਕਿ ਹਾਂ ਕਿ ਸਾਡੀ ਕੁੜੀ ਨੂੰ ਉਹ ਰੱਖ ਲੈਣਗੇ ਜਾਂ ਨਹੀਂ, ਵੀ ਮਤਲਬ ਕਿ ਉਹਦੇ ਐਕਸਪੈਂਸਿਸ ਬੇਅਰ ਕਰ ਲੈਣਗੇ ਜਾਂ ਨਹੀਂ।
ਨਹੀਂ ਚਲੋ ਥੋੜ੍ਹੀ ਨਾ ਵੀ ਕਿਤੇ ਨਾ ਕਿਤੇ ਚਲੋ ਦੇਖਣਾ ਚਾਹੀਦਾ, ਅਸੀਂ ਮਾੜਾ ਨਹੀਂ ਕਹਿੰਦੇ ਵੀ ਚਲੋ ਹੁੰਦਾ ਵੀ ਯਾਰ ਸਾਡੀ ਧੀ ਕਿਸੇ ਦੇ ਘਰੇ ਜਾ ਰਹੀ ਹੈ ਹਨਾ, ਵੀ ਸਾਡੀ ਕੁੜੀ ਕਿਤੇ ਭੁੱਖੀ ਨਾ ਮਰੇ, ਅਸੀਂ ਇਹ ਚੀਜ਼ ਨਾ ਕਰੀਏ। ਬਟ ਇਹ ਚੀਜ਼
ਉਹਨਾਂ ਦਾ ਮੇਨ ਪਰਪਸ ਹੁੰਦਾ ਕਿ ਇਹਨੂੰ ਸੇਮ ਇਨਵਾਇਰਮੈਂਟ ਮਿਲੂਗਾ ਉੱਥੇ, ਇਹ ਚੀਜ਼ ਹੁੰਦੀ ਆ।
ਬਈ ਇਹ ਕੀ ਕੀ ਕਹਿਣਾ ਕੀ ਚਾਹੁੰਦੇ ਹੋ? ਮਤਲਬ ਮੈਂ ਥੋੜ੍ਹਾ ਜਿਹਾ ਹਜੇ ਵੀ ਕਨਫਿਊਜ਼ ਹਾਂ ਇਸ ਸਵਾਲ ਨੂੰ ਲੈ ਕੇ ਵੀ ਇਹ ਚੀਜ਼ ਜਾਇਜ਼ ਹੈ ਵੀ ਚਲੋ ਮੈਂ ਮਾੜਾ ਨਹੀਂ ਕਹਿੰਦਾ ਜੀ, ਦੇਖਣੇ ਵਾਲਾ ਚਲੋ ਪਰਿਵਾਰ ਨੂੰ ਹੁੰਦਾ ਵੀ ਸਾਡੀ ਧੀ ਕਿਤੇ ਔਖੀ ਨਾ ਹੋਵੇ, ਹੈ ਨਾ ਜੀ, ਹੁੰਦਾ ਹੀ ਹੈ ਜੀ। ਬਟ ਇਹੀ ਸੇਮ ਚੀਜ਼ ਜੇ ਮੁੰਡੇ ਵਾਲੇ ਕੁੜੀ ਦਾ ਦੇਖਣ ਜੀ ਫੇਰ
ਉਹੀ ਤਾਂ ਗੱਲ ਆ ਕਿ ਮੁੰਡੇ ਵਾਲਿਆਂ ਨੇ ਕੁੜੀ ਲੈ ਕੇ ਆਉਣੀ ਹੁੰਦੀ ਆ, ਆਪਦਾ ਮੁੰਡਾ ਤਾਂ ਕੋਈ ਦਿੰਦਾ ਨਹੀਂ ਫਿਰ, ਇਹ ਵੀ ਦੱਸੋ।
ਉਹ ਮੁੰਡਾ ਭੇਜਦੇ ਹੁਣ ਅਸੀਂ ਬਰਾਤ ਨਾਲ।
ਪਰ ਅੱਜ ਕੱਲ੍ਹ ਤਾਂ ਹੋਣ ਲੱਗ ਗਿਆ ਨਾ ਵੀਰੇ ਵੀ ਮੁੰਡਾ ਵੀ ਘਰ ਜਵਾਈ ਕਈ ਲੱਭਦੇ ਨੇ, ਜਿਵੇਂ ਵਨ ਚਾਈਲਡ ਹੋਣ, ਕੋਈ ਕੁੜੀ ਘਰ ਦੀ ਹੋਵੇ, ਉਹ ਮਤਲਬ ਘਰ ਜਵਾਈ ਲੱਭਦੇ ਹੁੰਦੇ ਨੇ।
ਹੂੰ ਹੂੰ
ਹਾਂ, ਫਿਰ ਉੱਥੇ ਉਹਦੇ ਮਤਲਬ ਮੁੰਡੇ ਦੇ ਪੇਰੈਂਟਸ ਦੇਖਦੇ ਨੇ ਵੀ ਕੀ ਸਾਡਾ ਮੁੰਡਾ ਉੱਥੇ ਵਧੀਆ ਰਹੂਗਾ।
ਨਹੀਂ, ਉੱਥੇ ਕੋਈ ਨਹੀਂ, ਉਹ ਤਾਂ ਕਹਿਣਗੇ ਵਗ ਜਾ।
ਕਿ ਉਹ ਦੇਖਦੇ ਨੇ ਸਾਡੀ ਫੈਮਿਲੀ 'ਚ ਹੈਗਾ ਐਵੇਂ ਦਾ ਸੀਨ।
ਮੇ- ਮੇਰਾ ਇੱਕ ਫਰੈਂਡ ਹੈਗਾ, ਉਹ ਘਰ ਜਵਾਈ ਹੈਗਾ, ਮਤਲਬ ਉਹਦੇ ਪੇਰੈਂਟਸ ਅਤੇ ਉਹਦੇ ਮਦਰ ਦੀ ਡੈਥ ਹੋਈ ਹੋਈ ਹੈ ਨਾ ਦੋਵਾਂ ਦੀ, ਅਤੇ ਉਹ ਸਰਕਾਰੀ ਜੋਬ ਕਰਦਾ ਖੁਦ, ਬਟ ਉਹ ਇਕੱਲਾ ਹੀ ਹੈਗਾ, ਠੀਕ ਆ।
ਹੇ ਹੂੰ ਹੂੰ ਠੀਕ ਹੈ। ਹੂੰ
ਉਹ ਵਗ ਗਿਆ, ਮਤਲਬ ਉਹਨਾਂ ਕੋਲ ਹੀ ਵਗ ਗਿਆ ਵੀ ਕੁੜੀ ਹੈਗੀ ਸੀ ਥੋੜ੍ਹੇ ਜਿਹੇ ਰਿਚ ਟਾਈਪ ਦੇ ਸੀ, ਮਤਲਬ ਰਿਚ ਉਹ ਸੀਗੇ, ਬਿਜ਼ਨਸਮੈਨ ਸੀ ਉਹਨਾਂ ਦਾ ਫਾਦਰ, ਠੀਕ ਸੀਗਾ, ਉੱਥੇ ਵਗ ਗਿਆ ਉਹ।
ਹੂੰ ਹੂੰ
ਕੋਈ ਉਹ ਉਹਨੇ ਐਂ ਨਹੀਂ ਕਿਹਾ ਵੀ ਮੈਂ ਮੁੰਡਾ ਐਡਜਸਟ ਕਰ ਲੈਂਦਾ, ਕੁੜੀਆਂ ਵੀ ਕਰਦੀਆਂ ਨੇ, ਦੇਖੋ ਘਰੇ ਆਉਂਦੀਆਂ ਨੇ ਘਰ ਛੱਡ ਕੇ।
ਸਵਾਲ ਥੋੜ੍ਹਾ ਹੁਣ ਇਹ ਬਣ ਗਿਆ, ਮੈਂ ਪੁੱਛਣਾ ਚਾਹੁੰਦਾ ਵੀ ਜਿਵੇਂ ਹੁਣ ਕੋਈ ਮੰਨ ਚ ਵੀ ਜਿਵੇਂ ਮੁੰਡਾ ਗਰੀਬ ਹੈ ਪਰ ਮੁੰਡੇ ਦੀ ਸੋਚਣੀ ਚੰਗੀ ਹੈ ਮੈਮ, ਮੁੰਡਾ ਗਰੀਬ ਘਰੋਂ ਬਿਲੋਂਗ ਕਰਦਾ, ਮੁੰਡੇ ਦੀ ਸੋਚਣੀ ਚੰਗੀ ਹੈ, ਕਿ ਉਸ ਮੁੰਡੇ ਦਾ ਫਿਰ ਵਿਆਹ ਹੋ ਜਾਊਗਾ ਜੀ ਤੁਸੀਂ ਮੰਨਦੇ ਹੋ ਅੱਜ ਦੇ ਸਮੇਂ?
ਡੈਫੀਨੇਟਲੀ ਉੱਥੇ ਉਹਦੇ ਪੇਰੈਂਟਸ ਨੂੰ ਸਮਝਣਾ ਚਾਹੀਦਾ ਕਿ ਲਾਈਫ ਉਹਨਾਂ ਦੋਨਾਂ ਨੇ ਕੱਟਣੀ ਆ, ਵੀ ਕੀ ਉਹਨਾਂ ਦੀ ਬੋਂਡਿੰਗ ਜੇ ਵਧੀਆ ਤਾਂ ਉਹਨਾਂ ਦੇ ਪੇਰੈਂਟਸ ਨੂੰ ਅਗਰੀ ਹੋਣਾ ਚਾਹੀਦਾ।
ਫਿਰ ਪੇਰੈਂਟਸ ਇਹ ਗੱਲ ਫਿਰ ਤੁਸੀਂ ਪਹਿਲਾਂ ਕਿਉਂ ਕਹੀ ਵੀ ਕਿਤੇ ਨਾ ਕਿਤੇ ਉਹ ਇਹ ਵੀ ਦੇਖਦੇ ਵੀ ਸਾਡੀ ਕੁੜੀ ਉੱਥੇ ਸੇਫ ਰਹੂਗੀ ਜਾਂ ਨਹੀਂ?
ਫਿਰ ਉਹ ਤਾਂ ਇੱਕ ਉਹਨਾਂ ਦਾ ਪ੍ਰੋਟੈਕਟਿਵ ਵੇ ਆ ਨਾ, ਵੀ ਉਹ ਦੇਖਦੇ ਆ ਪਹਿਲਾਂ ਆਪਦੇ ਬੱਚੇ ਵਾਸਤੇ ਸਾਰਾ ਕੁਛ। ਹੁਣ ਪੇਰੈਂਟਸ ਸਹੀ ਉਹ ਸੋਚਦੇ ਨੇ।
ਨਹੀਂ ਅਸੀਂ ਪੇਰੈਂਟਸ ਨਾਲ ਐਗਰੀ ਹਾਂ ਜੀ, ਚਲੋ ਹੁੰਦਾ ਹੀ ਵੀ ਆ ਸਾਡੀ ਧੀ ਕਿਸੇ ਬੇਗਾਨੇ, ਬੇਗਾਨਾ ਨਹੀਂ ਕਹੂੰਗਾ, ਉਹ ਆਪਣਾ ਘਰ ਹੀ ਬਣ ਜਾਂਦਾ ਵੈਸੇ ਤਾਂ, ਦੇਖਦੇ ਆ ਵੀ ਮੁੰਡੇ ਨਾਲ ਇੱਦਾਂ ਕਿਉਂ ਹੁੰਦਾ ਵੀ ਮੁੰਡੇ ਦਾ ਹਰ ਇੱਕ ਚੀਜ਼ ਦੇਖੀ ਜਾਂਦੀ ਹੈ। ਚਲੋ ਜੇ ਮੁੰਡਾ ਮੈਂ ਕਹਿੰਦਾ ਵੀ ਮੈਂ ਕਹਿੰਦਾ ਵੀ ਨਸ਼ਾ ਤਾਂ ਚਲੋ ਮਾੜੀ ਗੱਲ ਆ, ਨਸ਼ਾ ਦੇਖਣਾ ਚਾਹੀਦਾ, ਪਰ ਜੇ ਮੁੰਡੇ ਕੋਲੇ ਮੰਨ ਲਓ ਵੀ ਕੋਈ ਜ਼ਮੀਨ ਹੈਗੀ, ਮੈਂ ਕਈ ਜ਼ਿਮੀਂਦਾਰਾਂ ਦੇ ਪਰਿਵਾਰ ਇੱਦਾਂ ਦੇ ਦੇਖਿਆ ਬਈ, ਖੁਦ ਮੇਰੇ ਨੋਨ ਦੇ ਵਿੱਚ ਇਹੋ ਜਿਹੇ ਮੁੰਡੇ ਬੈਠੇ, ਤਾਂ ਹੀ ਮੇਰੇ ਉਹ ਸਵਾਲ ਮਨ ਦੇ ਵਿੱਚ ਆਇਆ। ਕਈ ਇੱਦਾਂ ਦੇ ਅਸੀਂ ਮੁੰਡੇ ਦੇਖੇ ਮੈਂ ਜਿਨ੍ਹਾਂ ਕੋਲ ਜ਼ਮੀਨ ਨਹੀਂ, ਉਹਨਾਂ ਦਾ ਰਿਸ਼ਤਾ ਨਹੀਂ ਹੋਇਆ ਜੀ, ਜਦ ਕਿ ਮੈਂ ਉਹ ਮੁੰਡੇ ਨੂੰ ਜਾਣਦਾ ਵੀ ਜੇ ਉਹ ਕੁੜੀ ਉਹਨਾਂ ਦੇ ਕੋਈ ਘਰੇ ਆ ਜਾਊ, ਕੁੜੀ ਇੰਨੀ ਕੁ ਖੁਸ਼ ਰਹੂਗੀ, ਇੰਨੇ ਕੁ ਮੁੰਡੇ ਚੰਗੇ ਹੈ ਜੀ।
ਫਿਰ ਇੱਥੇ ਲੋਕ ਫਿਰ ਇੱਥੇ ਲੋਕਾਂ ਦੀ ਬਹੁਤ ਮਾੜੀ ਸੋਚ ਆ। ਇੱਥੇ ਮਤਲਬ ਉਹ ਮੈਂ ਡਿਪੈਂਡ ਕਰਦਾ ਨਾ ਵੀ ਉਹਨਾਂ ਨੇ ਮਤਲਬ ਇੱਕ ਜ਼ਮੀਨ ਉਹ ਵੇ ਬਣਾਇਆ ਹੋਇਆ ਵੀ ਹਾਂ ਜਿਹਦੇ ਕੋਲ ਜ਼ਮੀਨ ਹੋਊ ਬਸ ਉਹੀ ਇੱਕ ਮਤਲਬ ਵਧੀਆ ਅ, ਕੁੜੀ ਨੂੰ ਰੱਖ ਸਕਦਾ ਆ।
ਹਾਂ ਹਾਂ ਉਹੀ ਉਹ- ਉਹੀ ਪੁੱਛਣਾ ਚਾਹੁੰਦਾ ਜੀ।
ਤਾਂ ਮੁੰ- ਮੁੰਡਾ ਆਪ ਵੀ ਬਹੁਤ ਮਿਹਨਤੀ ਹੋ ਸਕਦਾ, ਕੀ ਪਤਾ ਉਹ ਅਰਨ ਕਰਕੇ ਉਹਨੂੰ ਜ਼ਿਆਦਾ ਖੁਸ਼ੀਆਂ ਦੇ ਦੇਵੇ ਜਿਹੜਾ ਉਹ ਜ਼ਮੀਨ ਵਾਲਾ ਨਾ ਦੇ ਸਕੇ।
ਹੂੰ ਹੂੰ ਅੱਜ ਦੇ ਸਮੇਂ ਹੁਣ ਇਹ ਚੀਜ਼ 'ਚ ਬਈ ਚੇਂਜਿੰਗ ਆ ਗਈ ਮੈਮ ਕਿਤੇ ਨਾ ਕਿਤੇ ਜੀ?
ਡਿਪੈਂਡ ਕਰਦੇ ਲੋਕਾਂ ਦੀ ਸੋਚ।
ਚੱਲ ਰਿਹਾ ਉਹੀ ਕੁਛ।
ਨਹੀਂ ਆ ਨਹੀਂ ਰਹੀ। ਦੇਖੋ, ਛੋਟੇ ਹੁੰਦੇ ਹੀ ਨਾ ਮਤਲਬ ਕਿ ਸਿਖਾਉਣਾ ਚਾਹੀਦਾ ਬੱਚੇ ਨੂੰ। ਮਤਲਬ ਜਿਵੇਂ ਹੁਣ ਕਾਫੀ ਜਿਹੜੇ ਰਿਚ ਹੁੰਦੇ ਨੇ, ਉਹਨਾਂ ਦੇ ਮੁੰਡਿਆਂ ਨੂੰ ਇਹ ਸਿਖਾਇਆ ਜਾਂਦਾ ਹੈਗਾ, ਦੱਸਿਆ ਹੀ ਨਹੀਂ ਜਾਂਦਾ ਵੀ ਕਿੱਥੋਂ ਆਊ, ਉਹਦਾ ਬਾਪ ਹੀ ਕਮਾ ਕੇ ਲਿਆ ਦਿੰਦਾ ਵੀ ਚੱਲ ਕੋਈ ਨਹੀਂ, ਤੈਨੂੰ ਮੈਂ ਦੇ ਦੂੰ, ਅਗਲੀ ਪੀੜ੍ਹੀ ਖਾ ਜੂਗੀ, ਠੀਕ ਆ। ਬਟ ਛੋਟੇ ਹੁੰਦੇ ਤੋਂ ਗਾਈਡ ਐਂ ਕਰਨਾ ਚਾਹੀਦਾ। ਮੇਰੇ ਪਾਪਾ ਨੇ ਸ਼ੁਰੂ ਤੋਂ ਹੀ ਮੈਨੂੰ ਫਾਈਨੈਂਸ਼ਲੀ ਇੱਦਾਂ ਟੀਚ ਕੀਤਾ ਗਾ, ਠੀਕ ਆ, ਵੀ ਤੂੰ ਆਹ ਚੀਜ਼ 'ਤੇ ਆਹ ਕਰਨਾ, ਠੀਕ ਆ। ਸਾਡੇ ਕੋਲ ਖਾਸ ਕੋਈ ਜ਼ਮੀਨ ਜਾਇਦਾਦ ਹੈ ਨਹੀਂ ਗੀ, ਬਟ ਮੈਨੂੰ ਇੰਨਾ ਕੁ ਤਾਂ ਹੈਗਾ, ਮੇਰੀ ਇੱਕ ਸਾਈਡ ਇਨਕਮ ਵੀ ਆ ਜਿਹ ਤੋਂ ਮੈਂ ਆਏ ਮਹੀਨੇ ਕੱਢ ਦਾਂਗਾ, ਠੀਕ ਹੈ ਜੀ।
ਹੂੰ ਹੂੰ
ਅਤੇ ਵੀ ਡੈਡੀ ਨੇ ਸ਼ੁਰੂ ਤੋਂ ਹੀ ਕਰਵਾਇਆ ਹੋਇਆ ਹੈਗਾ ਅਤੇ ਐਂ ਮਤਲਬ ਕਿ ਉਹ ਨਹੀਂ ਹੈਗਾ ਵੀ ਉਹ ਉਹਨਾਂ ਨੂੰ ਐਂ ਸਿਖਾਇਆ ਜਾਂਦਾ ਵੀ ਤੁਸੀਂ ਨਸ਼ਾ ਕਰੋ ਕਰੋ ਫਲਾਨਾ ਉਹ, ਠੀਕ ਹੈ ਨਾ, ਬਸ ਉਹ ਆ- ਆਹੀ ਚੀਜ਼ ਕਰਦੇ ਰਹਿੰਦੇ ਨੇ।
ਇਹ ਤਾਂ ਇਹ ਵੀ ਇੱਕ ਫੈਕਟ ਆ।
ਉਹਨੂੰ ਸ਼ੁਰੂ ਤੋਂ ਮਤਲਬ ਕਿ ਟੀਚ ਹੀ ਨਹੀਂ ਕਰਨ ਪਾਉਂਦਾ ਹੁੰਦਾ, ਅੰਨਾ ਪੈਸਾ ਹੁੰਦਾ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿੱਥੇ ਯੂਟੀਲਾਈਜ਼ ਕਰੇ, ਕਿਤੇ ਤਾਂ ਉਹ ਦੁੱਗਣਾ ਕਰਨ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਆਪਾਂ ਅੰਬਾਨੀ ਹੋਰਾਂ ਨੂੰ ਕਿਉਂ ਪਿੱਟਦੇ ਹਾਂ? ਉਹ ਅੱਗੇ ਇਨਵੈਸਟ ਕਰ ਰਹੇ ਨੇ, ਜਿਹੜੇ ਉਹਨਾਂ ਦੇ ਬੱਚੇ ਨੇ ਪਤਾ ਕਿੰਨੇ ਕਿੰਨੇ ਮਿਲੀਅਨ ਕਰੋੜ ਰੁਪਈਆ ਆਪ ਕਮਾਉਂਦੇ ਨੇ ਉਹ, ਠੀਕ ਹੈ ਨਾ ਜੀ। ਅਤੇ ਉਹ ਇੱਕ ਐਗਜ਼ਾਮਪਲ ਆ, ਕ੍ਰਿਸਟਨ ਰੋਨਾਲਡੋ ਆ, ਉਹ ਫੁੱਟਬਾਲ ਪਲੇਅਰ ਆ।
ਹੂੰ ਹੂੰ ਫੁੱਟਬਾਲ ਪਲੇਅਰ, ਬਿਲਕੁਲ।
ਉਹਦੇ ਮੁੰਡੇ ਨੂੰ ਉਹ ਪੈ ਮਤਲਬ ਕਿ ਫੋਨ ਵੀ ਨਹੀਂ ਦਵਾਉਂਦਾ। ਉਹ ਕਹਿੰਦਾ ਮੈਂ ਇੱਕ ਝਾੜੂ ਵਾਲਾ ਬੰਦਾ ਸੀਗਾ ਅਤੇ ਮੈਂ ਇੱਥੇ ਤੱਕ ਆਇਆ ਗਾ, ਅਤੇ ਹੁਣ ਫੇਰ ਮੈਂ ਮਤਲਬ ਕਿ ਆਪਦੇ ਬੱਚੇ ਨੂੰ ਵੀ ਇਹੀ ਰਿਅਲਾਈਜ਼ ਕਰਾਉਣਾ ਚਾਹੁੰਦਾ ਵੀ ਤੂੰ ਅਰਨ ਕਿਵੇਂ ਕਰੇਗਾ। ਜੇ ਉਹੀ ਹੁਣ ਉਹਨੂੰ ਕੀ ਲੋੜ ਆਇਆ ਦੱਸੋ ਵੀਰੇ, ਉਹਦੀ ਸੱਤ ਪੀੜ੍ਹੀਆਂ ਖਾ ਸਕਦੇ ਨੇ ਬੈਠ ਕੇ।
ਹੂੰ
ਬਟ ਉਹ ਇਹ ਚੀਜ਼ ਕਹਿੰਦਾ ਨਹੀਂ ਨਾ, ਕਿਉਂਕਿ ਪੈਸਾ ਇਹੋ ਜਿਹੀ ਚੀਜ਼ ਆ, ਜਾ ਆ ਜਾ ਸਕਦਾ ਗਾ ਜੇ ਬੰਦੇ ਨੂੰ ਨੌਲੇਜ ਹੋਵੇ।
ਪਰ ਜਿਹੜਾ ਆਪਣੀ ਕੰਟਰੀ 'ਚ ਸਿਸਟਮ ਆ ਨਾ, ਆਪਣੀ ਕੰਟਰੀ 'ਚ ਕੀ ਆ ਵੀ ਜਿਹੜੇ ਅਮੀਰ ਘਰ ਨੇ ਉਹ ਆਪਦੇ ਲੋ ਮਤਲਬ ਬੱਚਿਆਂ ਨੂੰ ਜਮਾਂ ਚੰਗੀਆਂ ਸਿੱਖਿਆ ਤਾਂ ਬਿਲਕੁਲ ਵੀ ਨਹੀਂ ਦਿੰਦੇ।
ਹਾਂਜੀ,
ਉਹ ਕੀ ਕਰਦੇ ਨੇ, ਖੁੱਲ੍ਹਾ ਉਹਨਾਂ ਨੂੰ ਪੈਸਾ ਦਿੰਦੇ ਨੇ, ਖੁੱਲ੍ਹੀ ਉਹਨਾਂ ਨੂੰ ਸਾਰੀ ਮਤਲਬ ਆਪਾਂ ਕਹਿੰਦੇ ਵੀ ਖੁੱਲ੍ਹ ਦੇਤੀ ਪੂਰੀ ਹਰੇਕ ਚੀਜ਼ ਦੀ।
ਫੈਸਿਲਿਟੀ ਸਾਰੀਆਂ ਦਿੰਦੇ ਨੇ।
ਹੂੰ
ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਹਾਂ ਇਹ ਪੈਸਾ ਆਉਂਦਾ ਕਿੱਥੋਂ ਆ ਜਾਂ ਅਸੀਂ ਜ਼ਿੰਦਗੀ 'ਚ ਕੀ ਕਰਨਾ। ਉਹ ਹਮੇਸ਼ਾ ਆਪਦੇ ਪੇਰੈਂਟਸ 'ਤੇ ਡਿਪੈਂਡ ਰਹਿੰਦੇ ਨੇ। ਤਾਂ I think ਵੀ ਬੱਚਿਆਂ ਨੂੰ ਮਤਲਬ ਸ਼ੁਰੂ ਤੋਂ ਹੀ ਐਵੇਂ ਦਾ ਗਾਈਡ ਕਰਨਾ ਚਾਹੀਦਾ ਕਿ ਉਹ ਆਪ ਅਰਨ ਕਰਨ ਅਤੇ ਆਪਦੇ ਮਤਲਬ ਸਾਰੀਆਂ ਚੀਜ਼ਾਂ ਨੂੰ ਆਪ ਮੈਨੇਜ ਕਰਨਾ ਸਿੱਖਣ। ਹਰੇਕ ਦੀ ਲਾਈਫ ਦੇ ਵਿੱਚ ਮੈਨੇਜਮੈਂਟ ਬਹੁਤ ਜ਼ਰੂਰੀ ਹੈ।
ਮਤਲਬ ਕਿਤੇ ਨਾ ਕਿਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਜੇ ਬੱਚੇ ਨੂੰ ਚੰਗਾ ਗਾਈਡ ਕਰਨਾ ਤਾਂ ਜਿਹੜਾ ਮਾਂ ਪਿਓ ਦਾ
ਹਾਂਜੀ, ਮੇਨ
ਹਾਂ।
ਆਪਾਂ ਕਹਿੰਦੇ ਹਾਂ ਟੀਚਰ ਹੋਣਾ ਬਹੁਤ ਜ਼ਰੂਰੀ ਹੈ।
ਉਹ ਮੋਟਿਵ ਹੈਗਾ। ਦੇਖੋ ਹੁਣ ਬਾਹਰਲੀ ਕੰਟਰੀਆਂ 'ਚ ਹੁੰਦਾ, ਮਤਲਬ ਕਿ ਉਹ ਜਦ ਰਿਟਾਇਰ ਹੋ ਜਾਂਦੇ ਨੇ, ਵੱਡੇ ਹੋ ਜਾਂਦੇ ਨੇ ਨਾ ਬੱਚੇ ਅਠਾਰਾਂ ਸਾਲ ਤੋਂ, ਉਹ ਕਹਿੰਦੇ ਨੇ ਅਸੀਂ ਘੁੰਮਣ ਜਾ ਰਹੇ ਹਾਂ।
ਹੂੰ ਹੂੰ
ਦੇਖੋ ਮੋਸਟਲੀ ਟੂਰਿਸਟ ਇੱਧਰ ਆਉਂਦੇ ਨੇ ਘੁੰਮਣ, ਅਤੇ ਉਹ ਕਹਿੰਦੇ ਨੇ ਤੁਸੀਂ ਆਪਦਾ ਕਮਾਓ, ਕੁਛ ਮਰਜ਼ੀ ਕਰੋ, ਅਸੀਂ ਆਪਦਾ ਇੰਜੋਏ ਕਰਨਾ, ਇੰਨੇ ਪੈਸੇ ਕਰ ਲਏ।
ਹੂੰ
ਉਹੀ ਚੀਜ਼ ਆਪਣੇ ਪੇਰੈਂਟਸ ਨੂੰ ਹੋਣੀ ਚਾਹੀਦੀ, ਐਂ ਨਹੀਂ ਵੀ ਸਾਡੇ 'ਤੇ ਡਿਪੈਂਡ ਰਹੋ ਤੁਸੀਂ ਵੀ ਅੱਗੇ ਹੋਰ ਹੋਈ ਜਾਓ, ਕਿਉਂਕਿ ਪੈਸਾ ਇਹੋ ਜਿਹੀ ਚੀਜ਼ ਆ ਵੀ ਮੁੱਕੀ ਜਾਣਾ ਇਹ ਤਾਂ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਠੀਕ ਹੈ ਨਾ।
ਬਿਲਕੁਲ।
ਤੁਸੀਂ ਉਹਨੂੰ ਸਿਖਾਓ ਵੀ ਅੱਜ ਤੁਸੀਂ ਹਜ਼ਾਰ ਰੁਪਈਆ ਕਮਾ ਰਹੇ ਹੋ ਅਤੇ ਅੱਗੇ ਤੁਸੀਂ ਇਹਨੂੰ ਕਿਵੇਂ ਅਰਨ ਕਰਨਾ। ਹੁਣ ਐਂ ਵੀ ਨਹੀਂ ਸੱਟਿਆਂ 'ਚ ਵਗ ਜਾਓ, ਉੱਥੇ ਪੈਸਾ ਲੱਗਦਾ ਵੀ ਹਾਂ ਐਂ
ਜਿਹੜੀ ਉਮਰ
ਉਹ ਕਿਤੇ ਨਾ ਕਿਤੇ ਫਿਰ
ਕਰੋ।
ਇੰਡੀਆ 'ਚ ਸਿੱਖਣ ਦੀ, ਮਤਲਬ ਜਿਹੜੀ ਇੱਕ ਕਿਸੇ ਵੀ ਬੰਦੇ ਦੇ ਜਿਹੜੀ ਸਿੱਖਣ ਦੀ ਉਮਰ ਆ, ਆਪਣੀ ਕੰਟਰੀ 'ਚ ਕੀ ਕਰਦੇ ਨੇ, ਉਦੋਂ ਪੇਰੈਂਟਸ ਸ਼ਹਿ ਦਿੰਦੇ ਨੇ ਉਹਨਾਂ ਨੂੰ ਵੀ ਹਾਂ ਤੁਹਾਡੇ ਲਈ ਅਸੀਂ ਹੈਗੇ ਹਾਂ। ਉਦੋਂ ਉਹਨਾਂ ਨੂੰ ਸਿਖਾਉਂਦੇ ਨਹੀਂ ਬਿਲਕੁਲ ਵੀ, ਬਟ ਬਾਅਦ 'ਚ ਉਹ ਉਹਨਾਂ ਦੇ ਲਈ ਬਹੁਤ ਨੈਗੇਟਿਵ ਰਿਜ਼ਲਟਸ ਲੈ ਕੇ ਆਉਂਦੀ ਆ ਉਹਨਾਂ ਦੇ ਉਹੀ ਚੀਜ਼।
ਹੂੰ
ਫਿਰ ਉਹਨਾਂ ਨੂੰ ਸਾਰੀ ਉਮਰ ਨਹੀਂ ਪਤਾ ਲੱਗਦਾ ਵੀ ਅਸੀਂ ਕਿਵੇਂ ਆਪਣੀ ਜ਼ਿੰਦਗੀ 'ਚ ਮੈਨੇਜਮੈਂਟ ਕਰਨੀ ਹੈ, ਕਿਵੇਂ ਅਸੀਂ ਰਿਸਪੋਂਸੀਬਲ ਬਣੀਏ।
ਮਤਲਬ ਕਿਤੇ ਨਾ ਕਿਤੇ ਆਪਾਂ ਪਹਿਲੇ ਵੀ ਪਹਿਲਾਂ ਜਿਹੜਾ ਪਹਿਲਾ ਟੀਚਰ ਹੈ ਉਹ ਮਾਂ ਪਿਓ ਹੈ ਤੇ ਦੂਜਾ ਫਿਰ ਬੱਚੇ ਤੇ ਡਿਪੈਂਡ ਹੈ।
ਹਾਂਜੀ ਹਾਂਜੀ,
ਹੂੰ ਉਹ ਡਿਪੈਂਡ ਕਰ।
ਜੇ ਬ- ਮਾਂ ਪਿਓ ਨੇ ਖੁੱਲ੍ਹ ਦਿੱਤਾ ਤਾਂ ਮਤਲਬ ਇਹ ਨਹੀਂ ਕਿ ਖੁੱਲ੍ਹਾ ਮਤਲਬ ਪੈਸਾ ਉਡਾਉਣਾ ਹੀ ਹੈ, ਸੋ ਉਸ ਪੈਸੇ ਤੋਂ ਕਮਾਈ ਕਿੱਦਾਂ ਕਰਨੀ ਆ ਉਹ ਬੱਚੇ ਤੇ ਡਿਪੈਂਡ ਹੈ।
ਬਿਲਕੁਲ ਜੀ, ਬਿਲਕੁਲ।
ਹੂੰ ਮਿੱਤਰੋ, ਇੱਥੇ ਅਸੀਂ ਕਿਤੇ ਨਾ ਕਿਤੇ ਜਿਹੜਾ ਹਾਸੇ ਖੇਡ ਦੇ ਵਿੱਚ ਇੱਕ ਸਿੱਟਾ ਵੀ ਜ਼ਰੂਰ ਕੱਢਿਆ ਵੀ ਅੱਜ ਦੇ ਸਮੇਂ ਅਸੀਂ ਇਹ ਵੀ ਨਹੀਂ ਕਹਿੰਦੇ ਨਾ ਵੀ ਕਹੀ ਗੱਲਬਾਤ ਕਰੀ ਵੀ ਕੁੜੀਆਂ ਪਿੱਛੇ ਨੇ, ਜਾਂ ਆਪਾਂ ਜਿਵੇਂ ਪਹਿਲਾਂ ਨਾਅਰੇ ਲਾ ਦਿੰਦੇ ਸੀ ਵੀ ਕੁੜੀ ਬਚਾਓ ਕੁੜੀ ਪੜ੍ਹਾਓ। ਮੈਂ ਕਹਿੰਦਾ ਵੀ ਅੱਜ ਦੇ ਸਮੇਂ ਇੰਨਾ ਕੁ ਅੱਜ ਦੇ ਸਮੇਂ ਵੀ ਇੰਨਾ ਕੁ ਚੰਗਾ ਜ਼ਮਾਨਾ ਹੁਣ ਹੋ ਗਿਆ ਵੀ ਕੁੜੀਆਂ ਵੀ ਆਪਣੀ ਲਾਈਫ 'ਚ ਚੰਗੀਆਂ ਸਟੇਬਲ ਨੇ, ਚੰਗੀਆਂ ਕਮਾਈ ਕਰ ਰਹੀਆਂ ਨੇ, ਚੰਗੀ ਜੋਬ ਵਗੈਰਾ ਕਰਦੇ ਨੇ। ਸੋ ਹੁਣ ਉਹ ਚੀਜ਼ਾਂ ਕਿਤੇ ਨਾ ਕਿਤੇ ਭੇਦਭਾਵ ਨੇ ਜਿਹੜੇ ਖਤਮ ਹੁੰਦੇ ਜਾ ਰਹੇ ਨੇ। ਦਾਜ ਦੂਜੀ ਪ੍ਰਥਾ ਵਾਲੀ ਗੱਲਬਾਤ ਕਰੀਏ ਜਾਂ ਕਹਿੰਦੇ ਵੀ ਕੁੜੀਆਂ ਨੂੰ ਕੰਮ ਨਹੀਂ ਕਰਨਾ, ਕੁੜੀਆਂ ਘਰੇ ਝਾੜੂ ਪੋਚੇ ਦਾ ਕਰਨਗੀਆਂ, ਅੱਜ ਉਹ ਵੀ ਕਿਤੇ ਨਾ ਜਿਹੜੀ ਚੀਜ਼ ਖਤਮ ਹੋ ਗਈ। ਸਾਡੇ ਕੋਲ ਮੈਮ ਹੋਰੀ ਐਗਜ਼ਾਮਪਲ ਨੇ ਵੀ ਮੈਮ ਹੋਰੀ ਚੰਗਾ ਪੜ੍ਹਾਉਂਦੇ ਨੇ, ਚੰਗਾ ਅਰਨ ਕਰਦੇ ਆ, ਹੈਂ, ਚੰਗਾ ਖੁਸ਼ ਹੋ ਕੇ ਫਿਰ ਗੱਜ ਸੋਨੇ ਦੀ ਚੈਨਾ ਪਾ ਕੇ ਤੁਹਾਨੂੰ ਦਿਖਾਉਂਦੇ ਵੀ ਆਹ ਦੇਖੋ ਮਾੜੀ ਨੀਤ ਵਾਲਿਆ, ਹੈਂ। ਸੋ ਵਧੀਆ ਗੱਲ ਹੈ ਜੀ। ਸੋ ਇੱਕ ਆਪਣੀ ਜਿਹੜੀ ਕਮਾਈ ਕਰਕੇ ਬੰਦਾ ਜਦੋਂ ਕੋਈ ਆਪਣੀ ਚੀਜ਼ ਆਪਦੇ ਰੁਪਈਆਂ ਦੀ ਬਣਾਉਣਾ, ਬਹੁਤ ਖੁਸ਼ੀ ਮਿਲਦੀ ਹੈ। ਸੋ ਸਾਡੀ ਜ਼ਰੂਰ ਗੁਜ਼ਾਰਿਸ਼ ਹੈ, ਜੋ ਤੁਹਾਡਾ ਕੀ ਪੁਆਇੰਟ ਆਫ ਵਿਊ ਹੈ ਇਸ ਚੀਜ਼ ਨੂੰ ਲੈ ਕੇ ਜ਼ਰੂਰ ਕਮੈਂਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੀ ਸਾਡੀ ਵੀਡੀਓ ਆ ਸਿਰਫ ਐਂਟਰਟੇਨਮੈਂਟ ਲਈ ਹੈ, ਇਹਨੂੰ ਕਿਸੇ ਪ੍ਰਕਾਰ ਦਾ ਕੋਈ ਮੁੱਦਾ ਨਾ ਬਣਾਇਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਤੇ ਜਿਹੜਾ ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ। ਠੀਕ ਹੈ ਜੀ। ਸੋ ਮਿੱਤਰੋ ਦਿਓ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ, thank you so much, thank you ਮੇਰਾ ਭਰਾ, ਬਹੁਤ ਬਹੁਤ ਸ਼ੁਕਰੀਆ।